ਐਕਸਪੀਰੀਅੰਸ ਇਜ਼ ਅਮੇਜ਼ਿੰਗ ਪੂਰੀ ਫਿਲਮ ਆਪਣੇ ਆਪ ਚ ਇੱਕ ਬਹੁਤ ਪਿਆਰਾ ਐਂਡ ਡ੍ਰੀਮੀ ਐਕਸਪੀਰੀਅੰਸ ਰਿਹਾ ਕਿਉਂਕਿ ਬਹੁਤ ਪਿਆਰ ਨਾਲ ਇਸੇ ਸਾਰਿਆਂ ਨੇ ਬਣਾਈ ਹੀ ਬਹੁਤ ਪਿਆਰ ਨਾਲ ਹੈ ਫਿਲਮ ਤੇ ਜਿਹੜੀ ਪਿਆਰੀ ਹੈ ਇਜ਼ ਅ ਡਿਫਰੈਂਟ ਸਿਨੈਰੀਓ ਔਨ ਸਕਰੀਨ ਤੁਹਾਨੂੰ ਪਤਾ ਲੱਗੇਗਾ ਸਸਪੈਂਸ ਹੈ ਲਾਫਟਰ ਹੈ ਇਮੋਸ਼ਨ ਹੈ ਵੀ ਆ ਫਾਈਟਿੰਗ ਐਸ ਵੈਲ ਸੋ ਉਹ ਸਾਡੀ ਇੱਕ ਕੈਮਿਸਟਰੀ ਹੈ ਉਹ ਲਿਖੀ ਵੀ ਬਹੁਤ ਸੋਹਣੇ ਤਰੀਕੇ ਨਾਲ ਗਈ ਹੈ ਐਂਡ ਪੋਰਟਰੇ ਵੀ ਬਹੁਤ ਸੋਹਣੇ ਤਰੀਕੇ ਨਾਲ ਕੀਤੀ ਹੈ 뮤직 ਬਹੁਤ ਸੋਹਣਾ ਫਿਲਮ ਦਾ ਐਂਡ ਆਲ ਇਨ ਆਲ ਇੱਕ ਪਿਆਰਾ ਐਕਸਪੀਰੀਅੰਸ ਹੈ ਤੁਹਾਨੂੰ ਟ੍ਰੇਲਰ ਦੀ ਵਾਈਬ ਤੋਂ ਵੀ ਆਈ ਥਿੰਕ ਪਤਾ ਲੱਗਦਾ ਹੀ ਹੋਏਗਾ ਜਾਂ ਸਾਡੀ ਸਿਟਿੰਗ ਵਾਈਬ ਤੋਂ ਵੀ ਕਿ ਉਹ ਫਿਲਮ ਬਹੁਤ ਪਿਆਰ ਨਾਲ ਬਣੀ ਹੈ ਸੋ ਉਹਦੇ ਚ ਤਾਨਿਆਂ ਨਾਲ ਅਸੀਂ ਆਲਰੇਡੀ ਗੱਲ ਕਰੀ ਦੀ ਸੀ ਉਸ ਫਿਲਮ ਦੀ ਬਟ ਫਿਰ ਮੈਨੂੰ ਇਹ ਆਈਡੀਆ ਆਇਆ ਮੈਨੂੰ ਲੱਗਿਆ ਕਿ ਯਾਰ ਇਹ ਥੋੜਾ ਉਹ ਤੋਂ ਬੈਟਰ ਹੈ கரنٹ ਸਿਨੈਰੀਓ ਚ ਫਿਲਮ ਕਰਨ ਦੀ ਸੋ ਫਿਰ ਇਹਦੇ ਵਿੱਚ ਦੋ ਕੁੜੀਆਂ ਸੀਗੀਆਂ ਤਾਨਿਆ ਤਾਂ ਆਲਰੇਡੀ ਅਸੀਂ ਪਹਿਲਾਂ ਗੱਲ ਕਰਕੇ ਚੱਲ ਹੀ ਰਿਹਾ ਸੀਗਾ ਫਿਰ ਨਿਰਮੈਨ ਨਾਲ ਗੱਲ ਕਰੀ ਇਸ ਫਿਲਮ ਦੀ ਤੋਂ ਹਜੇ ਕਹਾਣੀ ਸੀ ਮੇਰੇ ਕੋਲ ਜਦੋਂ ਅਸੀਂ ਦੋਨੇ ਕੁੜੀਆਂ ਔਨ ਬੋਰਡ ਕਰ ਲਈਆਂ ਸੀ ਫਿਰ ਬਾਕੀ ਫਿਲਮ ਇਹਨਾਂ ਨੂੰ ਮਾਈਂਡ ਚ ਰੱਖ ਕੇ ਲਿਖੀ ਕੋਈ ਐਸਾ ਸੀਨ ਜੋ ਤੁਸੀਂ ਡ੍ਰੀਮ ਦੇ ਵਿੱਚ ਸ਼ੂਟ ਕੀਤਾ ਹੋਵੇ ਔਰ ਜਾ ਕੇ ਉਸ ਨੂੰ ਲਿਖਿਆ ਹੋਵੇ ਆ ਇਹ ਬਹੁਤ ਬਹੁਤ ਕੁਝ ਹੈ ਮੈਂ ਜਿਹੜੀ ਮੇਰੀ ਬਹੁਤ ਸਟਾਰਟਿੰਗ ਦੀ ਇੱਕ ਸਕ੍ਰਿਪਟ ਹੈ ਪੂਰੀ ਉਹ ਲਾਈਕ ਅੱਧੀ ਕਹਿ ਸਕਦੇ ਹੋ ਤੁਸੀਂ ਜਿਹੜਾ ਮੇਰਾ ਪੂਰਾ ਡ੍ਰੀਮ ਸੀਗਾ ਸੋ ਮੈਂ ਸਵੇਰੇ ਰਾਤ ਨੂੰ ਮੈਨੂੰ ਡ੍ਰੀਮ ਆਇਆ ਸਵੇਰੇ 4 ਵਜੇ ਮੇਰੀ ਜਾਗ ਖੁੱਲੀ ਮੈਨੂੰ ਲੱਗਿਆ ਯਾਰ ਕੁਝ ਵਧੀਆ ਮੈਂ ਦੇਖਿਆ ਹਨਾ ਤੇ ਮੈਂ ਉਹਨੂੰ ਯਾਦ ਕਰਨ ਲੱਗਿਆ ਤੇ ਫਿਰ ਮੈਂ 4 ਵਜੇ ਉੱਠ ਕੇ ਬਹਿ ਗਿਆ ਅਗਰ ਤੁਸੀਂ ਫਿਊਚਰ ਤੋਂ ਇੱਕ ਟੈਕਨੋਲੋਜੀ ਲੈ ਕੇ ਆ ਸਕਦੇ ਹੋ ਫਿਲਮ ਬੇਕਿੰਗ ਚ ਜੋ ਹੈਲਪ ਕਰੇ ਉਹ ਕਿਹੜੀ ਹੋਵੇਗੀ ਸਿੰਗ ਸਾਉਂਡ ਪਲੀਜ਼ کہہ ਦੋ ਹਾਂ ਸਰਟ ਇੰਡਸਟਰੀਸ ਵੀ ਸਿੰਗ ਸਾਉਂਡ ਨਹੀਂ ਕਰਦੇ ਪੰਜਾਬੀ ਓਕੇ ਸੋ ਕਿਹੜੇ ਮੁਹਾਵਰੇ ਨੂੰ ਯੂਜ਼ ਕਰਕੇ ਅਗਰ ਤੁਹਾਨੂੰ ਟਾਈਟਲ ਜਾਂ ਫਿਲਮ ਬਣਾਉਣੀ ਪਵੇ ਤਾਂ ਤੁਸੀਂ ਕਰੋਗੇ ਯੂਜ਼ ਮੈਂ ਤਾਂ ਬਹੁਤ ਮੁਹਾਵਰੇ ਯੂਜ਼ ਕਰਦਾ ਹਾਂ ਮੈਂ ਨਹੀਂ ਦੇ ਸਕਦੀ ਇਹ ਨਹੀਂ ਨਹੀਂ ਆ ਜਾਣਾ ਕੋਈ ਪਟਿਆ ਤਾਂ ਪੀਸੀ ਇਸ ਦਾ ਪੇਪਰ ਸੀ ਪਰ ਬਹੁਤ ਸੋਹਣੇ ਜਵਾਬ ਦਿੰਦਾ ਹੈ ਐਕਚੁਅਲੀ ਬੜੇ ਐਕਿਊਰੇਟ ਹੋ ਗਏ ਸੀ ਐਂਡ ਆਨਸਰਸ ਵੀ ਬਹੁਤ ਸੋਹਣੇ ਸੀ ਪਰ ਮੈਂ ਨਹੀਂ ਦੇ ਸਕਦੀ ਇਹ ਨਹੀਂ ਨਹੀਂ ਬੜੇ ਸਿੰਪਲ ਐਂਡ क्रिस्पी ਜਿਹਾ ਸਵਾਲ ਨੇ ਸੋ ਪੰਜਾਬੀ ਇੰਡਸਟਰੀ ਦੇ ਵਿੱਚ ਤੁਸੀਂ ਕਿਹੜਾ ਟ੍ਰੈਂਡ ਚੇਂਜ ਕਰਨਾ ਚਾਹੋਗੇ ਮੈਂ ਜੇ ਤੁਹਾਨੂੰ ਆਪਣੀ ਲਾਈਫ ਤੇ ਇੱਕ ਫਿਲਮ ਬਣਾਉਣੀ ਪਵੇ ਤੁਹਾਡੀ ਸਟੋਰੀ ਚ ਸੁਪਨਾ ਮੂਮੈਂਟ ਕਿਹੜਾ ਹੋਵੇਗਾ ਸੁਪਨਾ ਮੂਮੈਂਟ ਹਾਂ ਉਹ ਫਿਲਮ ਕਰਨਾ ਹੀ ਮੇਰੀ ਲਾਈਫ ਦਾ ਸੁਪਨਾ ਮੂਮੈਂਟ ਹੋਵੇਗਾ ਸੋ ਕਿਹੜਾ ਰੋਲ ਆ ਤੁਹਾਡੇ ਕੰਫਰਟ ਜ਼ੋਨ ਤੋਂ ਬਾਹਰ ਸੇ ਗੱਜ ਤੱਕ ਅਗਰ ਤੁਸੀਂ ਕੋਈ ਕੀਤਾ ਹੋਵੇ ਤਾਂ इट इज टेकिंग मोर स्ट्रेंथ तो मैं टाइम जरूर थोड़ा लै ली भी मैं पढ़ लें दो मेरे दिमाग च फिट हो लो बट मैं चेंजेस नहीं करवाती सो वेरी वैल प्लेड हम नीरू मैम नहीं सो ब्यूटी टैलेंट या डिसिपलिन मुताबिक सब तो ज्यादा लंबा करियर के <laughs> <नीराम>, <laughs> Ha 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 ਸੋ ਪੰਜਾਬੀ ਇੰਡਸਟਰੀ ਚ ਇੱਕ ਐਕਟਰੈਸ ਨੂੰ ਰੈਲੇਵੈਂਟ ਬਣਾਏ ਰੱਖਣਾ ਜ਼ਿਆਦਾ ਮੁਸ਼ਕਿਲ ਹੈ ਜਾਂ ਫਿਰ ਫਿਲਮ ਨੂੰ ਇੱਕ ਫਿਲਮ ਨੂੰ ਹਿੱਟ ਕਰਨਾ ਆਈ ਥਿੰਕ ਹਰ ਮਤਲਬ ਨਾ ਰੋਲੀ ਪੰਜਾਬੀ ਫਿਲਮ ਇੰਡਸਟਰੀ ਰੈਲੇਵੈਂਟ ਰਹਿਣਾ ਹੀ ਬਹੁਤ ਮੁਸ਼ਕਿਲ ਹੈ ਯੂ ਹੈਵ ਟੂ ਕੀਪ ਅਪ ਵਿਦ ਦਾ ਟਾਈਮਸ ਜੇ ਤੁਸੀਂ ਨਈ ਟਾਈਮ ਨਾਲ ਜੋ ਵੀ ਸੋਸ਼ਲ ਮੀਡੀਆ ਨਾਲ ਚੇਂਜਸ ਹੋਣ ਤੇ ਆ ਟ੍ਰੈਂਡਸ ਨਾਲ ਯੂ ਹੈਵ ਟੂ ਬੀ ਅਪਡੇਟਡ ਸੋ ਐਂਡ ਯੂ ਹੈਵ ਟੂ ਫਾਈਂਡ ਅ ਵੇ ਕੇ ਰੈਲੇਵੈਂਟ ਰਹਿਣਾ ਸੋ ਬੋਥ ਮੁਸ਼ਕਿਲ ਹੈ ਸਾਰੇ ਕਹਿੰਦੇ ਸੀ ਜਿਵੇਂ ਜਗਦੀਪ ਜੀ ਨੂੰ ਕਿ ਆਕੇਲਾ ਕਿਸਮਤ ਬਾਰੇ ਸਾਨੂੰ ਵੀ ਇਹੀ ਸੀ ਕਿ ਪਤਾ ਨਹੀਂ ਆਡੀਅנס ਐਕਸੈਪਟ ਕਰੂਗੀ ਜਾਂ ਉਪਰ ਫਿਲਮ ਦਾ ਮਾਨ ਵਧਾਉਣਾ ਕਿਉਂਕਿ ਫਿਲਮ ਦੇ ਵਿੱਚ ਬਹੁਤ ਸੋਹਣਾ ਕੰਮ ਹੋਇਆ ਜਿਵੇਂ ਟ੍ਰੇਲਰ ਦੇਖ ਕੇ ਤੁਸੀਂ ਸਾਰੇ ਬਹੁਤ ਖੁਸ਼ ਹੋਏ ਹੋ ਐਦਾਂ ਹੀ ਤੁਸੀਂ ਫਿਲਮ ਦੇਖ ਕੇ ਵੀ ਬਹੁਤ ਖੁਸ਼ ਹੋ ਕੇ ਸਿਨੇਮਾਸ ਦੇ ਵਿੱਚੋਂ ਬਾਹਰ ਨਿਕਲੋਗੇ ਸਤਿ ਸ਼੍ਰੀ ਅਕਾਲ ਨਮਸਕਾਰ ਆਦਾਬ ਮੈਂ ਤੁਹਾਡੇ ਨਾਲ ਮਨਪ੍ਰਤ ਖੁੱਲਰ ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਸੋ ਫਫੇ ਕੁੱਟਨੀ ਫਿਲਮ ਜਲ ਸਿਨੇਮਾ ਕਰਾਂ ਦੇ ਵਿੱਚ ਰਿਲੀਜ਼ ਹੋਣ ਵਾਲੀ ਹੈ ਔਰ ਇਹ ਵਰਡਸ ਉਹਨਕੇ ਜ਼ਹਿਨ ਚ ਆਉਂਦਾ ਚੁਗਲੀਆਂ ਮਜ਼ਾਕ ਹਸੀਆਂ ਖੇਡੀਆਂ ਸੋ ਬਹੁਤ ਸਟ੍ਰੈਸਡ ਜ਼ਿੰਦਗੀ ਦੇ ਵਿੱਚ ਬਹੁਤ ਸਾਰਾ ਅਸੀਂ ਟਾਈਮ ਲੱਭਦੇ ਹਾਂ ਕਿ ਕਦੋਂ ਅਸੀਂ ਸਕੂਨ ਦੇ ਪਲ ਜਿਹੜੇ ਨੇ ਥੋੜੇ ਬਤੀਤ ਕਰ ਪਾਈਏ ਸੋ ਸਟਾਰ ਕਾਸਟ ਮੇਰੇ ਨਾਲ ਹੈਗੇ ਫਫੇ ਕੁੱਟਨੀਆਂ ਦੀ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿਉਂਕਿ ਉਹ ਤੁਹਾਡੇ ਲਈ ਸਟ੍ਰੈਸ ਸਟ੍ਰੈਸ ਬਸਟਰ ਸੋਲਜ਼ ਬਣ ਕੇ ਸਿਨੇਮਾ ਕਰਨ ਦੇ ਵਿਚਾਰ ਰਹੇ ਨੇ ਸੋ ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਾਂਗੇ ਸੋ ਮੇਰੇ ਨਾਲ ਹੈਗੇ ਨੇ ਨੀਰੂ ਬਾਜਵਾ ਤਾਨਿਆ ਔਰ ਜਗਦੀਪ ਸਿੱਧੂ ਜੀ ਬਹੁਤ ਬਹੁਤ ਸਵਾਗਤ ਹੈ ਸਰ ਮੈਮ ਔਰ ਤੁਹਾਡਾ ਸਾਰਾ ਥੈਂਕ ਯੂ ਜੀ ਮੇਰਾ ਪਹਿਲਾ ਕੰਪਲੀਮੈਂਟ ਤੁਹਾਨੂੰ ਤੁਸੀਂ ਬਹੁਤ ਬਹੁਤ ਫਿਟ ਹੋ ਗਏ ਪਹਿਲਾਂ ਨਾਲੋਂ ਹੋਰ ਵੀ ਜ਼ਿਆਦਾ ਸੋ ਮੈਨੂੰ ਲੱਗਦਾ ਹੈ ਕਿ ਤਾਨਿਆ ਵੀ ਤੁਹਾਡੇ ਨਾਲ ਇੰਨਾ ਟਾਈਮ ਹੈ ਨਾ ਉਹਨਾਂ ਨੇ ਸਪੈਂਡ ਕੀਤਾ ਜੋ ਵੀ ਤੁਹਾਨੂੰ ਕੋਈ ਦੇਖਦਾ ਹੈ ਮਤਲਬ ਹਰ ਵਾਰ ਨੀਰੂ ਬਾਜਵਾ ਮੈਮ ਕੁਝ ਨਵਾਂ ਲੈ ਕੇ ਆਉਂਦੇ ਨੇ ਹੈ ਨਾ ਫਿਲਮਾਂ ਨਹੀਂ ਫਿਟਨੈਸ ਨੂੰ ਲੈ ਕੇ ਉਹ ਮੈਕੈਨਿਕ ਕਦੇ ਮਤਲਬ ਕਿ ਉਸ ਵਰਲਡ ਲੁਕਿੰਗ ਫॉर ਸੰਤੋਸ਼ ਨਹੀਂ ਸ਼ੁੱਡਨ ਬੀ ਸੈਟੀਸਫਾਈਡ ਸੈਟੀਸਫਾਈਡ ਹਾਂ ਸੋ ਸੈਟ ਮਤਲਬ ਸੈਟੀਸਫੈਕਸ਼ਨ ਨਹੀਂ ਹੈ ਮਤਲਬ ਆਈ ਥਿੰਕ ਕਿ ਇੰਪਰੂਵਮੈਂਟ ਲਈ ਹਮੇਸ਼ਾ ਹੀ ਰੂਮ ਹੁੰਦੀ ਹੈ ਸੋ ਮੈਂ ਆਵੇ ਆਪ ਨੂੰ ਬਹੁਤ ਕ੍ਰਿਟਿਕਲੀ ਦੇਖਦੇ ਹਾਂ ਇੱਕ ਮੈਗਨੀਫਾਈਂਗ ਗਲਾਸ ਲਾ ਕੇ ਦੇਖਦੇ ਹਾਂ ਸੋ ਮੈਨੂੰ ਲੱਗਿਆ ਕਿ ਥੋੜਾ ਹੋਰ ਮਤਲਬ ਮੈਂ ਫਿਟਨੈਸ ਤੇ ਧਿਆਨ ਦੇਵਾਂ ਮਤਲਬ ਬਾਕੀ ਸਾਰੇ ਕਿਉਂ ਆਪਾਂ ਕਿਉਂ ਨਹੀਂ ਇੰਨਾ ਜ਼ਿਆਦਾ ਤੁਹਾਡੇ ਵਾਂਗ ਸੀਰੀਅਸ ਹੋ ਪਾਉਂਦੇ ਮਤਲਬ ਆਈ ਰੀਲੀ ਵਿਸ਼ ਕਿ ਤੁਹਾਡੇ ਵਰਗੇ ਬਣੀਏ ਯਾਰ ਵੀ ਬਹੁਤ ਸਾਰੀਆਂ ਕੁੜੀਆਂ ਨੇ ਹੈ ਨਾ ਨਾਰਮਲ ਐਕਟ੍ਰੈਸਿਸ ਨੂੰ ਛੱਡ ਕੇ ਚਲੋ ਉਹਨਾਂ ਨੇ ਤਾਂ ਹਨਾ ਕਰਨਾ ਨੋਰਮਲ ਪਰ ਬਹੁਤ ਸਾਰੀਆਂ ਕਰਦੀਆਂ ਵੀ ਆ ਕਰਦੀਆਂ ਵੀ ਆ ਪਰ ਮੈਂ ਤੁਹਾਡੇ ਜਿੰਨਾ ਨਹੀਂ ਕਿਉਂਕਿ ਮੈਂ ਜਿੰਨਾ ਮੈਂ ਵੀ ਮੈਂ ਵੀ ਕਈ ਲੇਡੀਜ਼ ਨੂੰ ਮਤਲਬ ਜੋ ਆਬਵੀਸਲੀ ਕੁੜੀਆਂ ਨਹੀਂ ਬਟ ਲਾਈਕ ਜੈਨਫਰ ਲੋਪੇਜ਼ ਸਲਮਾ ਹਾਇਕ ਮਤਲਬ ਮੈਂ ਉਹਨਾਂ ਨੂੰ ਦੇਖਿਆ ਮੈਂ ਕਈ 50 ਪਲੱਸ ਦੇ ਹੋ ਗਏ ਹੈਵ ਯੂ ਸੀਨ ਸਲਮਾ ਹਾਇਕ ਦੇ ਹੁਣ ਸਪੋਰਟ ਸਪੋਰਟ ਇਲਸਟ੍ਰੇਟਿਡ ਦੇ ਫੋਟੋ ਸ਼ੂਟ ਕੀਤਾ ਮੈਂ ਤਾਂ ਉਹਨਾਂ ਦੇ ਵੰਗ ਉਹ ਮੇਰੀ ਇਨਸਪੀਰੇਸ਼ਨ ਆ ਥੈਂਕਸ ਵੈਰੀ ਗੁੱਡ ਵੈਰੀ ਗੁੱਡ ਸੋ ਤਾਨਿਆ ਤੁਸੀਂ ਮੈਮ ਤੋਂ ਕਿੰਨਾ ਕਿ ਇਨਸਪਾਇਰਡ ਹੋਨੇ ਮੈਨੂੰ ਲੱਗਦਾ ਕਿ ਸਾਰਿਆਂ ਨੇ ਤੁਹਾਨੂੰ ਇਹ ਸਵਾਲ ਪੁੱਛਿਆ ਹੋਣਾ ਹੈ ਨਾ ਲੇਕਿਨ ਆਈ ਰੀਲੀ ਵਾਂਟ ਟੂ ਨੋ ਵਾ ਸ਼ੀ ਇਸ ਐਕਚੁਅਲੀ ਐਨ ਇਨਸਪੀਰੇਸ਼ਨ ਤੇ ਇਨਸਪਾਇਰ ਹੀ ਹੋਣਾ ਹੁਣ ਤੁਸੀਂ ਸੋਹਣੀ ਚੀਜ਼ ਨੂੰ ਸੋਹਣਾ ਹੀ ਕਹੋਗੇ ਰਾਈਟ ਤੇ ਜਿੰਨਾ ਤੋਂ ਇਨਸਪੀਰੇਸ਼ਨ ਮਿਲਦੀ ਹੈ ਸ਼ੀ ਇਸ ਐਕਚੁਅਲੀ ਐਨ ਇਨਸਪੀਰੇਸ਼ਨ ਡੈਡੀਕੇਸ਼ਨ ਫॉर ਹਰ ਵਰਕ ਫॉर ਹਰਸੈਲਫ ਅਮੇਜ਼ਿੰਗ ਬਰਾਬਰ ਦੀ ਟੱਕਰ ਦੇ ਰਿਹਾ ਹੈ ਨਾ ਸਾਰਿਆਂ ਨੂੰ ਮੈਮ ਟੱਚ ਓਟ ਸੋ ਯੂ ਆਰ ਬlesਟ ਹੋਲ ਮੈਮ ਜਿਹੜੇ ਨਾਲ ਬੈਠੇ ਨੇ ਜਿਨ੍ਹਾਂ ਨੇ ਤੁਹਾਡੇ ਨਾਲ ਫਿਲਮ ਕੀਤੀ ਮੈਨੂੰ ਲੱਗਦਾ ਉਹ ਵੀ ਬlesਟ ਨੇ ਸਾਰੇ ਸਾਰੇ ਬlesਟ ਨੇ ਬਿਲਕੁਲ ਮੈਮ ਸੋ ਜਗਦੀਪ ਸਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਫਿਲਮ ਤੁਸੀਂ ਲਿਖੀ ਹੈ ਕੀ ਥਾਟਸ ਸੀਗੇ ਫਿਲਮ ਲਿਖਣ ਲੱਗੇ ਆ ਫਫੇ ਕੁੱਟਣੀਆਂ ਕਿਉਂਕਿ ਤੁਸੀਂ ਜਿਵੇਂ ਕਿਹਾ ਹੈ ਨਾ ਕਿ ਬੜਾ ਐਦਾਂ ਦਾ ਦੌਰ ਹੈ ਕੁਝ ਫਰੈਸ਼ ਦੇਖਣਾ ਇਹ ਸਿਨੇਮਾ ਤੇ ਕੁਝ ਫਰੈਸ਼ ਨਹੀਂ ਆ ਰਿਹਾ ਅਗਰ ਆ ਵੀ ਰਿਹਾ ਤਾਂ ਲੋਕ ਪਸੰਦ ਕਿਉਂ ਨਹੀਂ ਕਰ ਰਹੇ ਕੁਝ ਹਟ ਕੇ ਮੈਨੂੰ ਡਿਜ਼ਾਈਨ ਕਰਨਾ ਚਾਹੀਦਾ ਸਿਨੇਮਾ ਦੇ ਲਈ ਸੋ ਤੁਸੀਂ ਕਿਦਾਂ ਥਾਟ ਆਉਂਦਾ ਤੁਹਾਨੂੰ ਫਫੇ ਕਟਨੀਆਂ ਦਾ ਅ ਐਕਚੁਅਲੀ ਮੈਨੂੰ ਸੀਗਾ ਕਿ ਯਾਰ ਕੁਝ ਏਜ ਹਨਰ ਮੈਂ ਕਦੇ ਟਰਾਈ ਨਹੀਂ ਕੀਤਾ ਬਟ ਕੁਝ ਗੱਲਾਂ ਸੀਗੀਆਂ ਮੇਰੇ ਕਿਛੇ ਦੋਸਤ ਨੇ ਕੋਈ ਪੁਲਿਸ ਸਟੇਸ਼ਨ ਦੀਆਂ ਮੈਨੂੰ ਗੱਲਾਂ ਦਸੀਆਂ ਰੀਅਲ ਸੋ ਮੈਨੂੰ ਲੱਗਿਆ ਕਿ ਯਾਰ ਇੱਕ ਕੈਰੈਕਟਰ ਇੰਟਰਸਟਿੰਗ ਹੈ ਇਹਨਾਂ ਤੇ ਕੁਝ ਹੋ ਸਕਦਾ ਸੋ ਫਿਰ ਬਸ ਉਹ ਹੀ ਸੋਚਦੇ ਸੋਚਦੇ ਉਹਨਾਂ ਤੇ ਕੰਮ ਕਰਦੇ ਕਰਦੇ ਇਹ ਫਿਲਮ ਬਣ ਗਈ ਬਟ ਐਸਾ ਕੋਈ ਸੋਚ ਕੇ ਨਹੀਂ ਕੀਤਾ ਕਿ ਕੋਈ ਛੱਡ ਕਰਨਾ ਹੈ ਜਾਂ ਇਹੋ ਜਿਹਾ ਕੋਈ ਥਾਟ ਨਹੀਂ ਸੀ ਬਸ ਇਹ ਸੀਗਾ ਕਿ ਵਧੀਆ ਕਹਾਣੀ ਲਿਖਣੀ ਹੈ ਇੱਕ ਵਧੀਆ ਫਿਲਮ ਬਣਾਉਣੀ ਹੈ ਔਰ ਟੱਚਵੁੱਡ ਫਿਰ ਟ੍ਰੇਲਰ ਤੁਸੀਂ ਦੇਖੀ ਬਿਲਕੁਲ ਬਹੁਤ ਸੋਨਾ ਟ੍ਰੇਲਰ ਹੈ ਚੂ ਚੂ ਵੀ ਪ੍ਰਮੋਟ ਹੋ ਰਿਹਾ ਹੈ ਹਾਥੀ ਵੀ ਪ੍ਰਮੋਟ ਹੋ ਰਿਹਾ ਹੈ ਤਾਨਿਆ ਤੁਸੀਂ ਇਹਨਾਂ ਬਿਲਕੁਲੂ ਵੀ ਪ੍ਰਮੋਟ ਹੋ ਰਿਹਾ ਹੈ ਹੈ ਨਾ ਸਾਰੇ ਪ੍ਰਮੋਟ ਹੋ ਰਿਹਾ ਬਟ ਇਟ ਵਾਸ ਸੁਪਰ ਫਨ ਜਦੋਂ ਅਸੀਂ ਤੁਹਾਡਾ ਟ੍ਰੇਲਰ ਦੇਖਿਆ ਸੋ ਐਕਸਪੀਰੀਅੰਸ ਮੈਮ ਦੇ ਨਾਲ ਵੀ ਕੰਮ ਕਰਨ ਦਾ ਬਾਕੀ ਕਾਸ ਦੇ ਨਾਲ ਵੀ ਤੁਸੀਂ ਵੀ ਬੜੇ ਪਿਆਰੇ ਲੱਗ ਰਹੇ ਹੋ ਤੁਹਾਡਾ ਟ੍ਰੇਲਰ ਦੇਖਿਆ ਤੁਹਾਡੀਆਂ ਰੀਲਸ ਦੇਖ ਰਿਹਾ ਤੁਸੀਂ ਪ੍ਰੋਮੋਸ਼ਨ ਕਰ ਰਹੇ ਹੋ ਸੋ ਹਾਊ ਵਾਸ ਦ ਐਕਸਪੀਰੀਅੰਸ ਐਕਸਪੀਰੀਅੰਸ ਇਜ਼ ਅਮੇਜ਼ਿੰਗ ਪੂਰੀ ਫਿਲਮ ਆਪਣੇ ਆਪ ਚ ਹੀ ਬਹੁਤ ਪਿਆਰਾ ਐਂਡ ਅ ਡ੍ਰੀਮੀ ਐਕਸਪੀਰੀਅੰਸ ਰਿਹਾ ਕਿਉਂਕਿ ਬਹੁਤ ਪਿਆਰ ਨਾਲ ਇਸੇ ਸਾਰੇ ਨੇ ਬਣਾਈ ਹੀ ਬਹੁਤ ਪਿਆਰ ਨਾਲ ਐ ਫਿਲਮ ਤੇ ਜਿਹੜੀ ਪਿਆਰੀ ਹੈ ਇਜ਼ ਅ ਡਿਫਰੈਂਟ ਸਿਨੈਰੀਓ ਔਨ ਸਕਰੀਨ ਤੁਹਾਨੂੰ ਪਤਾ ਲੱਗੇਗਾ ਸਸਪੈਂਸ ਹੈ ਲਾਫਟਰ ਹੈ ਇਮੋਸ਼ਨ ਹੈ ਵੀ ਫਾਈਟਿੰਗ ਐਸ ਵੈਲ ਸੋ ਉਹ ਸਾਡੀ ਕਿਮਿਸਟਰੀ ਹੈ ਉਹ ਲਿਖੀ ਵੀ ਬਹੁਤ ਸੋਹਣੇ ਤਰੀਕੇ ਨਾਲ ਗਈ ਹੈ ਐਂਡ ਪੋਰਟਰੇ ਵੀ ਬਹੁਤ ਸੋਹਣੇ ਤਰੀਕੇ ਨਾਲ ਕੀਤੀ ਹੈ 뮤ਜ਼ਿਕ ਬਹੁਤ ਸੋਹਣਾ ਫਿਲਮ ਦਾ ਐਂਡ 올 ਇਨ 올 ਇੱਕ ਪਿਆਰਾ ਐਕਸਪੀਰੀਅੰਸ ਹੈ ਤੁਹਾਨੂੰ ਟ੍ਰੇਲਰ ਦੀ ਵਾਈਬ ਤੋਂ ਵੀ ਆਈ ਥਿੰਕ ਪਤਾ ਲੱਗਦਾ ਹੀ ਹੋਏਗਾ ਜਾਂ ਸਾਡੀ ਸਿਟਿੰਗ ਵਾਈਬ ਤੋਂ ਵੀ ਕਿ ਉਹ ਫਿਲਮ ਬਹੁ ਸੋ ਆਈ ਜਸਟ ਵਾਂਟ ਵੀ ਲੋਕੀ ਵੀ ਉਹਨੂੰ ਉਨਾ ਹੀ ਪਿਆਰ ਦੇਣ ਬਿਲਕੁਲ ਮੈਮ ਮੈਮ ਫਫੇ ਕੁਟਨੀਆਂ ਦਾ ਮਤਲਬ ਹੋ ਗਿਆ ਕਲੀਅਰ ਹੁਣ ਹਾਂਜੀ ਹੁਣ ਹੋ ਗਿਆ ਠੀਕ ਕਲੀਅਰ ਹੋ ਗਿਆ ਨੀਰ ਬਾਜਵਾ ਮੈਮ ਤੁਹਾਡੀ ਡੈਫੀਨੇਸ਼ਨ ਕੀ ਫਫੇ ਕੁਟਨੀਆਂ ਵਿਦ ਐਸ ਆਈ ਰੀਲੀ ਵਾਂਟ ਟੂ ਨੋ ਆ ਉਹ ਗੋਸ਼ ਹੁਣ ਡੈਫੀਨੇਸ਼ਨ ਚੰਟ ਕੋਈ ਚੰਟ ਮਤਲਬ ਮੇਲ ਜਾਂ ਫੀਮੇਲ ਹਾਂ ਸਮਥਿੰਗ ਲਾਈਕ ਦੈਟ ਸੋ ਤੁਸੀਂ ਰੀਅਲ ਦੇ ਵਿੱਚ ਦੇਖਿਆ ਜਿਹੜੀਆਂ ਔਰ ਤਾਂ ਫਫੇ ਕੁੱਟਣੀਆਂ ਜਿਨ੍ਹਾਂ ਨੂੰ ਟੈਗ ਜਿਆਦਾ ਮੈਂ ਜ਼ਿਆਦਾਤਰ ਮੇਲਸ ਨੂੰ ਦੇਖਿਆ ਸੀਰੀਅਸਲੀ ਹਾਂ ਆਈ ਵਿਲ ਹੈਵ ਟੂ ਸੇ ਇ ਮੈਂ ਮਤਲਬ ਔਰਤਾਂ ਨੂੰ ਟੈਗ ਦਿੱਤਾ ਗਿਆ ਪਰ ਮੈਂ ਜ਼ਿਆਦਾਤਰ ਜੋ ਐਕਸਪੀਰੀਅੰਸ ਕੀਤਾ um ਸਪੈਸ਼ਲੀ ਇਨ ਦੀ ਇੰਡਸਟਰੀ ਇਟਸ ਮੇਲਸ ਓਕੇ ਸੋ ਤੁਸੀਂ ਕੀਤਾ ਕੁਛ ਐਦਾਂ ਦਾ ਐਕਸਪੀਰੀਅੰਸ ਹਾਂ ਮੈਂ ਵੀ ਸੇਮ ਹੀ ਐਕਸਪੀਰੀਅੰਸ ਕੀਤਾ ਗੋਸਪ ਚ ਇਧਰ ਦੀ ਗੱਲ ਉਧਰ ਕਰਨ ਚ ਅੱਗ ਲਾਉਣ ਚ ਇਹੇ ਕੰਮ ਹੁੰਦੇ ਫਫੇ ਕੁੱਟਣੀਆਂ ਦੇ ਸੋ ਆਈ ਹੈ ਵੀ ਸੇ ਬਨਾਮ ਐਮੀ ਕੁੜੀਆਂ ਸਰ ਤੋਂ ਆਈਡੀਆਜ਼ ਵੀ ਤੁਹਾਡੇ ਫਰੈਂਡਸ ਤੋਂ ਹੀ ਮਿਲਿਆ ਰਾਈਟ ਸੋ ਇਹ ਮੈਂ ਮੈਂ ది ਸਟੇਟਮੈਂਟ ਨਾਲ ਹੋਣ ਰਿਲੇਟ ਕਰ 파 ਰਹੀ ਤੁਹਾਡੇ ਆਈਡੀਆ ਨੂੰ ਰਾਈਟ ਨਹੀਂ ਨਹੀਂ ਉਹ ਉਸ ਤੋਂ ਆਈਡੀਆ ਨਹੀਂ ਆਈਡੀਆ ਤਾਂ ਐਕਚੁਅਲੀ ਫਿਲਮ ਦੇ ਦੋ ਮੇਜਰ ਇੱਕ ਤੋਂ ਜਿੱਥੇ ਇਹਨਾਂ ਦਾ ਕਰੈਕਟ ਇੱਕ ਸੀਨ ਸੀ ਜਿੱਥੇ ਇਹਨਾਂ ਦਾ ਕਰੈਕਟਰ ਬਣੇ ਔਰ ਇੱਕ ਕਹਿ ਚੀਜ਼ ਤੇ ਕੁਰੀ ਫਿਲਮ ਆਧਾਰਿਤ ਹੈ ਸੋ ਜਦੋਂ ਤੁਸੀਂ ਫਿਲਮ ਦੇਖੋਗੇ ਉਸ ਤੋਂ ਬਾਅਦ ਮੈਂ ਡਿਸਕਲੋਜ਼ ਕਰ ਪਾਉਂਗਾ ਕਿ ਆ ਵਾਲੇ ਸੀਨ ਸੀ ओके सो ਤਾਂ ਇਹ ਫਿਲਮ ਦੇ ਵਿੱਚ ਬੜਾ ਰਫੀ ਟਫੀ ਜਿਹਾ ਕੈਰੈਕਟਰ ਵੀ ਹੈ ਲੇਕਿਨ ਮੈਂ ਤੁਹਾਡੇ ਪਫ ਦੇਖ ਕੇ ਬਹੁਤ ਮੈਨੂੰ ਹਾਸਾ ਆਇਆ ਮੈਨੂੰ ਪਫ ਦੇ ਬਾਰੇ ਦੱਸੋ ਤੁਸੀਂ ਕਿੰਦਾ ਫੀਲ ਕੀਤਾ ਜਦੋਂ ਪਫ ਦੇਖਿਆ ਮੈਂ ਮੈਂ ਕਦੀ ਪਫ ਫੀਲ ਕੀਤਾ ਮੈਂ ਕਾਲਜ ਜਿੰਨਾ ਚਿਰ ਜਾਂਦੀ ਰਹੀ ਆਈ ਹੈਵ ਸੀਨ ਉਸ ਟਾਈਮ ਤੇ ਕੁੜੀਆਂ ਪਫ ਕਰਦੀਆਂ ਸੀ ਮੈਂ ਅੱਜ ਤੱਕ ਜ਼ਿੰਦਗੀ ਚ ਕਦੀ ਪਫ ਨਹੀਂ ਕੀਤਾ ਸੀ ਤੇ ਮੈਂ ਕਦੀ ਸੋਚਿਆ ਵੀ ਨਹੀਂ ਸੀ ਮੈਨੂੰ ਬਹੁਤ ਓਵਰ ਹਾਈਪਡ ਜੀ ਚੀਜ਼ ਲੱਗਦੀ ਸੀ ਹਰ ਜਨਾਨ ਦਾ ਐਨਾ ਪਫ ਜਿਹਦਾ ਜਿੰਨਾ ਪਫ ਉੱਚੇ ਉਹ ਉਨੀ ਹੀਲ ਉਹਨਾਂ ਪਫ ਮੈਨੂੰ ਇਰੀਟੇਟਿੰਗ ਲੱਗਦਾ ਸੀ ਵੈਨ ਆਈ ਗॉट ਟੂ نو ਕਿ ਇਹਦਾ ਪਿਛਲਾ ਕੈਰੈਕਟਰ ਹੈ ਜਾਂ ਇਹ ਪਾਰਟ ਹੈ ਨਿਭਾਣ ਵਾਲਾ ਆਪਣਾ ਆਈ ਥੋਟ ਕੁਛ ਕਰਦਿਆਂ ਸੋ ਫਿਰ ਮੈਂ ਕਿਹਾ ਪਫ ਕਰਦਿਆਂ ਬਿਕਾਜ਼ ਉਹ ਬਹੁਤ ਕੁੜੀਆਂ ਕਰਦੀਆਂ ਸੀ ਸੋ ਫਿਰ ਮੈਂ ਪਫ ਕਿਤਨ ਮੈਂ ਆਪਣੇ ਆਪ ਨੂੰ ਵੀ ਵੇਖਿਆ ਪਹਿਲੀ ਵਾਰੀ ਉਹਦੇ ਬਹੁਤ ਵਧੀਆ ਸੀ ਮੈਨੂੰ ਨਹੀਂ ਵਧੀਆ ਲੱਗਾ ਨਹੀਂ ਨਹੀਂ ਐਵੇਂ ਤਾਂ ਤੁਹਾਡਾ ਕੈਰੈਕਟਰ ਬਹੁਤ ਸੋਹਣਾ ਤੁਹਾਡੀਆਂ ਲੁਕਸ ਵਧੀਆ ਨੇ ਲੇਕਿਨ ਇਹ ਪਫ ਦੇਖ ਕੇ ਨਾ ਪਹਿਲਾਂ ਅਸੀਂ ਦੇਖਦੇ ਹੁੰਦੇ ਸੀ ਹੈਨਾ ਬੜਾ ਟ੍ਰੈਂਡ ਚ ਸੀਗਾ ਬਹੁਤ ਫੈਸ ਉਹ ਇਨਸਟੈਂਟਲੀ ਰੈਡੀ ਹੁੰਦੇ ਮੇਰੇ ਕਲਿੱਕ ਕੀਤਾ ਵੀ ਓਕੇ ਲੈਟਸ ਜਸ ਡੂ ਇਟ ਕਿਉਂਕਿ ਇਹ ਬਹੁਤ ਟ੍ਰੈਂਡ ਚ ਰਿਹਾ ਹੈ ਓਕੇ ਓਕੇ ਬਸ ਕਰ ਲੈਸ ਗੁੱਡ ਸੋ ਇਹਨਾਂ ਦੋਨਾਂ ਦੇ ਲਈ ਤੁਸੀਂ ਕਿਦਾਂ ਪਲਾਨ ਕੀਤਾ ਕਿ ਨੀਰੁਮਾ ਮੋਰ ਅਤੇ ਆਨਿਆ ਹੀ ਇਸ ਫਿਲਮ ਦੇ ਲਈ ਯੂ نو ਬੈਸਟ ਰਹਿਣਗੇ ਅ ਐਕਚੁਅਲੀ ਪਹਿਲਾਂ ਇੱਕ ਹੋਰ ਕਹਾਣੀ ਸੀ ਅਸੀਂ ਉਹ ਸੀ ਮੇਰੇ ਦਿਮਾਗ 'ਚ ਅਸੀਂ ਉਸ ਤੇ ਕੰਮ ਕਰ ਰਹੇ ਸੀ ਸੋ ਉਹਦੇ ਚਤਾਨਿਆਂ ਨਾਲ ਅਸੀਂ ਆਲਰੇਡੀ ਗੱਲ ਕਰੀ ਦੀ ਸੀ ਉਸ ਫਿਲਮ ਦੀ ਬਟ ਫਿਰ ਮੈਨੂੰ ਇਹ ਆਈ ਆਈਡੀਆ ਆਇਆ ਮੈਨੂੰ ਲੱਗਿਆ ਕਿ ਯਾਰ ਇਹ ਥੋੜਾ ਉਹ ਤੋਂ ਬੈਟਰ ਹੈ ਕਰੰਟ ਸਿਨੈਰੀਓ 'ਚ ਫਿਲਮ ਕਰਨ ਲਈ ਸੋ ਫਿਰ ਇਹਦੇ ਵਿੱਚ ਦੋ ਕੁੜੀਆਂ ਸੀਗੀਆਂ ਚਤਾਨਿਆਂ ਤਾਂ ਆਲਰੇਡੀ ਅਸੀਂ ਪਹਿਲਾਂ ਗੱਲ ਕਰਕੇ ਚੱਲ ਹੀ ਰਿਹਾ ਸੀਗਾ ਫਿਰ ਨਿਰਮੈਬ ਨਾਲ ਗੱਲ ਕਰੀ ਇਸ ਫਿਲਮ ਦੇ ਤੋਂ ਅਜੇ ਕਹਾਣੀ ਸੀ ਮੇਰੇ ਕੋਲ ਜਦੋਂ ਅਸੀਂ ਦੋਨੇ ਕੁੜੀਆਂ ਆਨ ਬੋਰਡ ਲੈ ਲਈ ਨਾ ਸੀ ਤੇ ਫਿਰ ਬਾਕੀ ਫਿਲਮ ਇਹਨਾਂ ਨੂੰ ਮਾਈਂਡ ਚ ਰੱਖ ਕੇ ਲਈ ਓਕੇ ਸੋ ਕੁਝ ਸਵਾਲ ਨੇ ਤੁਸੀਂ ਉਹਨਾਂ ਦੇ ਜਵਾਬ ਦੇਣੇ ਨੇ ਰਾਈਟ ਤੇ ਬਹੁਤ ਫਨ ਹੋਏਗਾ ਔਰ ਵਧੀਆ ਹੈ ਸਵਾਲ ਆਈ ਵਿਸ਼ ਬੜੇ ਸੋਹਣੇ ਸੋਹਣੇ ਜਵਾਬ ਮਿਲਣਗੇ ਮੈਨੂੰ ਸੋ ਜਗਦੀਪ ਸਰ ਪਹਿਲਾਂ ਤੁਹਾਡੇ ਤੋਂ ਸਟਾਰਟ ਕਰਦੇ ਆ ਓਕੇ ਸੋ ਜੇਕਰ ਤੁਹਾਨੂੰ ਇੱਕ ਦਿਨ ਦੇ ਲਈ ਗੋਡ ਆਫ ਸਿਨੇਮਾ ਬਣਾਇਆ ਜਾਏ ਤੇ ਤੁਸੀਂ ਪੰਜਾਬੀ ਇੰਡਸਟਰੀ ਦੇ ਵਿੱਚ ਪਹਿਲੀ ਕਿਹੜੀ ਚੀਜ਼ ਹੈ ਜਿਹਨੂੰ ਚੇਂਜ ਕਰੋਗੇ ਮੈਂ ਮੇਜਰਲੀ ਚੇਂਜ ਇਹ ਕਰੂੰਗਾ ਕਿ ਅਸੀਂ ਪ੍ਰੀ-ਪ੍ਰੋਡਕਸ਼ਨ ਕਰੀਏ। ਓਕੇ। ਸਾਡੀਆਂ ਫਿਲਮਾਂ 'ਚ ਅਸੀਂ ਪ੍ਰੀ-ਪ੍ਰੋਡਕਸ਼ਨ ਨਹੀਂ ਕਰਦੇ। ਸੋ ਮੈਂ ਇਹ ਚੇਂਜ ਕਰੂੰਗਾ ਕਿ ਪ੍ਰੀ-ਪ੍ਰੋਡਕਸ਼ਨ ਕਰੀਏ ਸਾਡੇ ਕੋਲੇ ਬਾਊਂਸ ਸਕ੍ਰਿਪਟ ਹੋਵੇ। ਹਮ। ਓਕੇ। ਸੋ ਕੋਈ ਐਸਾ ਸੀਨ ਜੋ ਤੁਸੀਂ ਡ੍ਰੀਮ ਦੇ ਵਿੱਚ ਸ਼ੂਟ ਕੀਤਾ ਹੋਵੇ ਔਰ ਜਾ ਕੇ ਉਸ ਨੂੰ ਲਿਖਿਆ ਹੋਵੇ। ਅ ਇਹ ਬਹੁਤ ਬਹੁਤ ਕੁਝ ਹੈ। ਮੈਂ ਜਿਹੜੀ ਮੇਰੀ ਬਹੁਤ ਸਟਾਰਟਿੰਗ ਦੀ ਇੱਕ ਸਕ੍ਰਿਪਟ ਹੈ ਪੂਰੀ। ਉਹ ਲਾਈਕ ਅੱਧੀ ਕਹਿ ਸਕਦੇ ਹਾਂ ਤੁਸੀਂ ਜਿਹੜਾ ਮੇਰਾ ਪੂਰਾ ਡ੍ਰੀਮ ਸੀਗਾ ਸੋ ਮੈਂ ਸਵੇਰੇ ਰਾਤ ਨੂੰ ਮੈਨੂੰ ਡ੍ਰੀਮ ਆਇਆ ਸਵੇਰੇ 4 ਵਜੇ ਮੇਰੀ ਜਾਗ ਖੁੱਲੀ ਮੈਨੂੰ ਲੱਗਿਆ ਯਾਰ ਕੁਝ ਵਧੀਆ ਮੈਂ ਦੇਖਿਆ ਹਨਾ ਤੇ ਮੈਂ ਉਹਨੂੰ ਯਾਦ ਕਰਨ ਲੱਗਿਆ ਔਰ ਫਿਰ ਮੈਂ 4 ਵਜੇ ਉੱਠ ਕੇ ਬਹਿ ਗਿਆ ਫਿਰ ਮੈਂ ਉਹਨੂੰ ਲਿਖਣਾ ਸ਼ੁਰੂ ਕਰਿਆ ਜਿੰਨਾ ਕੁ ਮੈਨੂੰ ਯਾਦ ਸੀ ਕੁਝ ਹਾਡਾਉਨ ਕਰਿਆ ਸੋ ਇੱਕ ਪੂਰੀ ਸਕ੍ਰਿਪਟ ਬਣੀ ਵੀ ਹੈ ਮੇਰੇ ਇੱਕ ਸੁਪਨੇ ਦੀ ਸੋ ਜੇ ਤੁਸੀਂ ਫਿਲਮ ਦੇ ਵਿੱਚ ਸਿਰਫ ਇੱਕ ਖੁਸ਼ਬੂ ਦੇ ਬੇਸ ਤੇ ਫਿਲਮ ਬਣਾਉਣੀ ਹੋਵੇ ਤਾਂ ਉਹ ਕਿਹੜੀ ਖੁਸ਼ਬੂ ਨੂੰ ਤੁਸੀਂ ਫਰੇਗਰੈਂਸ ਨੂੰ ਪ੍ਰਿਫਰ ਕਰੋਗੇ ਗੁਲਾਬ ਠੀਕ ਹੈ ਸੋ ਇੱਕ ਫਿਲਮ 'ਚ ਤੁਸੀਂ ਐਕਟਰ ਦੀ ਐਕਟਿੰਗ ਨੂੰ ਕੱਟ ਕੇ ਸਿਰਫ ਉਹਦੀਆਂ ਅੱਖਾਂ ਯੂਜ਼ ਕਰ ਸਕਦੇ ਹੋ ਉਹ ਕੌਣ ਹੋਵੇਗਾ ਔਰ ਕਿਹੜੀ ਐਕਟ੍ਰੈਸ ਜਾਂ ਐਕਟਰ ਲੀਡ ਤੇ ਹੋਵੇਗਾ ਐਕਟਿੰਗ ਨਹੀਂ ਓਨਲੀ ਆਈਜ਼ ਅੱਖਾਂ ਤਾਂ ਨਾ ਓਕੇ ਫੀਮੇਲ ਚੋਂ ਔਰ ਮੇਲ ਚੋਂ ਮਹਿਰਾਨੂ ਜੀ ਆਈ ਥਿੰਕ ਬੀਨੂ ਭਾਜੀ ਓਕੇ ਨਾਈਸ ਸੋ ਪੰਜਾਬੀ ਸਿਨੇਮਾ ਚ ਇੱਕ ਟਾਪਿਕ ਜੋ ਤੁਸੀਂ ਬਿਨਾ ਕਿਸੇ ਡਰ ਤੋਂ ਐਕਸਪਲੋਰ ਕਰ ਸਕਦੇ ਹੋ ਕਾਮੇਡੀ ਸੋ ਤੁਹਾਡੇ ਜਿਹੜੇ ਡਿਲੀਟਡ ਸੀਨਸ ਨੇ ਉਹਨਾਂ ਦਾ ਕੋਈ ਫੋਲਡਰ ਬਣਿਆ ਹੋਵੇਗਾ ਤੁਹਾਨੂੰ ਲੱਗਦਾ ਹੈ ਕਿ ਉਹਦੀ ਕੋਈ ਇੱਕ ਫਿਲਮ ਤਿਆਰ ਹੋ ਸਕਦੀ ਹੈ ਨਹੀਂ ਡਿਲੀਟਡ ਸੀਨਸ ਨੂੰ ਜੋੜ ਕੇ ਤਾਂ ਨਹੀਂ ਫਿਲਮ ਤਿਆਰ ਹੋ ਸਕਦੀ ਔਰ ਲੱਕੀਲੀ ਮਤਲਬ ਮੇਰੀਆਂ ਫਿਲਮਾਂ ਚ ਬਹੁਤ ਕੱਟ ਸੀਨ ਹੁੰਦੇ ਆ ਜਿਹੜੇ ਡਿਲੀਟ ਹੁੰਦੇ ਆ ਓਕੇ ਸੋ ਕੋਈ ਐਕਟਰ ਜਿਸ ਨਾਲ ਤੁਸੀਂ ਕੰਮ ਕਰਨਾ ਚਾਹੁੰਦੇ ਹੋ ਪਰ ਸਿਰਫ ਸਾਇਲੈਂਟ ਫਿਲਮ ਦੇ ਵਿੱਚ ਐਮੀ ਵਰਕ ਅਗਰ ਤੁਸੀਂ ਫਿਊਚਰ ਤੋਂ ਇੱਕ ਟੈਕਨੋਲੋਜੀ ਲੈ ਕੇ ਆ ਸਕਦੇ ਹੋ ਫਿਲਮ ਬੇਕਿੰਗ 'ਚ ਜੋ ਹੈਲਪ ਕਰੇ ਉਹ ਕਿਹੜੀ ਹੋਵੇਗੀ ਸਿੰਕ ਸਾਊਂਡ ਪਲੀਜ਼ ਕਹ ਦੋ ਹਾਂ ਸਿੰਕ ਸਾਊਂਡ ਸਾਡੀ ਇੰਡਸਟਰੀ 'ਚ ਵੀ ਸਿੰਕ ਸਾਊਂਡ ਨਹੀਂ ਕਰਦੇ ਪੰਜਾਬੀ 'ਚ ਓਕੇ ਸੋ ਪੰਜਾਬੀ ਸਿਨੇਮਾ ਚ ਅਗਰ ਇੰਟਰਮਿਸ਼ਨ ਹਮੇਸ਼ਾ ਦੇ ਲਈ ਬੰਦ ਕਰ ਦਿੱਤਾ ਜਾਵੇ ਤੇ ਤੁਹਾਡੀ ਫਿਲਮ ਮੇਕਿੰਗ ਦੀ ਜਿਹੜੀ ਸਟਾਈਲਿੰਗ ਉਹ ਕਿਵੇਂ ਚੇਂਜ ਹੋਏਗੀ ਨਹੀਂ ਕੋਈ ਫਰਕ ਨਹੀਂ ਪਊਗਾ ਅਕਸਰ ਮੇਰੇ ਮੈਂ ਤਾਂ ਮੇਰੀ ਫਿਲਮਾਂ 'ਚ ਪ੍ਰੋਬਲਮ ਰਹਿੰਦੀ ਹੈ ਕਿ ਮੈਂ ਕਦੇ ਵੀ ਇੰਟਰਵੈਲ ਨੂੰ ਉਹ ਬਿਲਡ ਅਪ ਨਹੀਂ ਦੇ ਪਾਉਂਦਾ ਕਿਉਂਕਿ ਮੈਂ ਪੂਰੀ ਟੋਟਲ ਕਹਾਣੀ ਸੁਣਦਾ ਔਰ ਜਦੋਂ ਮੈਂ ਵਿੱਕੀ ਡੋਨਰ ਫਿਲਮ ਦੇਖੀ ਸੀ ਨਾ ਉਹਦੇ 'ਚ ਤਾਂ ਇੰਟਰਵੈਲ ਬਹੁਤ ਹੀ ਈਜ਼ੀ ਜਿਹਾ ਤੁਹਾਨੂੰ ਲੱਗਦਾ ਨਹੀਂ ਇੱਥੇ ਇੰਟਰਵੈਲ ਹੋ ਗਿਆ ਨਹੀਂ ਤਾਂ ਇੱਕ ਪਾਰਟਿਕੂਲਰ ਇੰਟਰਵੈਲ ਨੂੰ ਹਾਈਪ ਦਿੱਤਾ ਜਾਂਦਾ ਹੈ ਫਿਲਮਾਂ 'ਚ ਤੋ ਉਹ ਫਿਲਮ ਦੇਖ ਕੇ ਮੈਨੂੰ ਲੱਗਿਆ ਸੀ ਕਿ ਆ ਐਵੇਂ ਵੀ ਹੋ ਸਕਦਾ ਸੋ ਮੇਰੀਆਂ ਫਿਲਮਾਂ ਚ ਵੀ ਮੋਸਟਲੀ ਇੰਟਰਵਲ ਨੂੰ ਕਦੇ ਹਾਈਪ ਨਹੀਂ ਦਿੱਤੀ ਜਾਂਦੀ ਨੋਰਮਲ ਜੀ ਚੀਜ਼ ਤੇ ਖਤਮ ਹੋ ਜਾਂਦਾ ਓਕੇ ਸੋ ਪੰਜਾਬ ਦੇ ਜਾਂ ਪੰਜਾਬੀ ਦੇ ਜਿਹੜੇ ਮੁਹਾਵਰੇ ਹੁੰਦੇ ਨੇ ਉਹਨਾਂ ਦੇ ਵਿੱਚੋਂ ਕਿਹੜੇ ਮੁਹਾਵਰੇ ਨੂੰ ਯੂਜ਼ ਕਰਕੇ ਅਗਰ ਤੁਹਾਨੂੰ ਟਾਈਟਲ ਜਾਂ ਫਿਲਮ ਬਣਾਉਣੀ ਪਵੇ ਤਾਂ ਤੁਸੀਂ ਕਰੋਗੇ ਯੂਜ਼ ਮੈਂ ਤਾਂ ਬਹੁਤ ਮੁਹਾਵਰੇ ਯੂਜ਼ ਕਰਦਾ ਹਾਂ ਲੰਬੀਆਂ ਫਿਲਮਾਂ ਚ ਔਰ ਇਨ ਫੈਕਟ ਮੈਂ ਜਦੋਂ ਕੋਈ ਫਿਲਮ ਕਰਦਾ ਜੇ ਉਸ ਤਰੀਕੇ ਦਾ ਕਿਰਦਾਰ ਹੈ ਤਾਂ ਮੈਂ ਮੁਹਾਵਰੇ ਪੜਦਾ ਜਾ ਕੇ ਕਿਹੜੇ ਕਿਹੜੇ ਯੂਜ਼ ਹੋ ਸਕਦੇ ਕੋਈ ਨਵਾਂ ਮਿਲਦਾ ਤਾਂ ਉਹਨਾਂ ਨੂੰ ਮੈਂ ਲਿਖ ਕੇ ਇੱਕ ਫੋਲਡਰ ਚ ਰੱਖਦਾ ਕਦੇ ਯੂਜ਼ ਹੋ ਸਕਦੇ ਸੋ ਲਗੁਣਾ ਹੈ ਕੋਈ ਪਾਰਟਿਕੂਲਰ ਤਾਂ ਨਹੀਂ ਕੁਝ ਕਹਿ ਸਕਦੇ ਓਕੇ ਪਰ ਬਹੁਤ ਸਾਰੇ ਮੁਹਾਵਰੇ ਸੋ ਤੁਹਾਡਾ ਸਭ ਤੋਂ ਖਤਰਨਾਕ ਫਿਲਮ ਮੇਕਿੰਗ ਡਿਸੀਜਨ ਕਿਹੜਾ ਸੀਗਾ ਜੋ ਤੁਹਾਨੂੰ ਲੱਗਿਆ ਕਿ ਮੈਨੂੰ ਰਿਸਕ ਲੈਣਾ ਚਾਹੀਦਾ ਸੀ ਜਾਂ ਨਹੀਂ ਲੈਣਾ ਚਾਹੀਦਾ ਸੀਗਾ ਆ ਸਭ ਤੋਂ ਖਤਰਨਾਕ ਤਾਂ ਕਿਸਮਤ ਹੀ ਕਹਿ ਸਕਦੇ ਹਾਂ ਕਿਉਂਕਿ ਮੈਨੂੰ ਬਹੁਤ ਲੋਕਾਂ ਨੇ ਕਿਹਾ ਸੀ ਵੀ ਇਹ ਫਿਲਮ ਪੰਜਾਬੀ ਇੰਡਸਟਰੀ ਚ ਨਾ ਬਣਾ ਕਿਸੇ ਨੇ ਨਹੀਂ ਦੇਖੀ ਹੂੰ ਬਾਕੀ ਸਾਰੀਆਂ ਫਿਲਮਾਂ ਤੋਂ ਤੇ ਬੇਸਤੀ ਹੈ ਮੇਰੀ ਸੋ ਕੋਈ ਤਿੰਨ ਕਲਰਸ ਯੂਜ਼ ਕਰਕੇ ਪੂਰੀ ਫਿਲਮ ਤਿਆਰ ਕਰਨੀ ਹੋਵੇ ਕਿਹੜੇ ਤਿੰਨ ਕਲਰਸ ਹੋਣਗੇ ਪਹਿਲਾ ਤਾਂ ਆ ਆ ਮੇਰਾ ਫੇਵਰਿਟ ਆ ਜਤਾਨਿਆ ਮੇਰਾ ਕਲਰ ਤੁਸੀਂ ਮੇਰੀਆਂ ਬਹੁਤ ਸਾਰੀਆਂ ਫਿਲਮਾਂ ਚ ਦੇਖੋਗੇ ਦਾ ਪੋਸਟਰਾਂ ਚ ਇਹੀ ਕਲਰ ਹੁੰਦਾ ਓਕੇ ਸੋ ਇਹ ਮੈਨੂੰ ਬਹੁਤ ਪਸੰਦ ਆ ਦੂਜਾ ਰੈੱਡ ਔਰ ਤੀਜਾ ਬਲੈਕ ਓਕੇ ਸੋ ਜੇ ਤੁਸੀਂ ਇੱਕ ਵਿਲਨ ਨੂੰ ਸਭ ਤੋਂ ਪਿਆਰਾ ਇਨਸਾਨ ਦਿਖਾਓ ਫਿਲਮ ਦੇ ਵਿੱਚ ਤੇ ਆਡੀਅנס ਦਾ ਰਿਐਕਸ਼ਨ ਕੀ ਹੋਏਗਾ ਐਕਚੁਅਲੀ ਇਹ ਮੈਨੂੰ ਇਹ ਜੋ ਤੁਸੀਂ ਕਹਿ ਰਹੇ ਮੈਂ ਇੱਥੇ ਸੋਚਦਾ ਵੀ ਹੁੰਦਾ ਹੈ ਕਿ ਕਦੇ ਕਦੇ ਇਸ ਪਰਸਪੈਕਟਿਵ ਨਾਲ ਵੀ ਕੋਈ ਮੈਂ ਫਿਲਮ ਲਿਖੂੰਗਾ ਕਿ ਜਿਹਦੇ ਚ ਵਿਲਨ ਮਤਲਬ ਅਕਸਰ ਕੀ ਹੁੰਦਾ ਹੈ ਕਿ ਵਿਲਨ ਹੁੰਦਾ ਤਾਂ ਉਹਨੂੰ ਵਿਚਾਰਾ ਬਣਾ ਦਿੱਤਾ ਜਾਂਦਾ ਉਹਨੂੰ ਛੇਡ ਦਿੱਤੀ ਜਾਂਦੀ ਪਰ ਮੈਨੂੰ ਇਹ ਕਿ ਉਹ ਵਿਲਨ ਵਿਲਨ ਹੀ ਰਵੇ ਬਟ ਕਹਾਣੀ ਉਹਦੀ ਹੋਵੇ that's good so ਤੁਹਾਡਾ ਡ੍ਰੀਮ ਕੀ ਹੋਵੇਗਾ ਫਿਲਮ ਨੂੰ ਔਸਕਰ ਮਿਲੇ ਜਾਂ ਫਿਰ ਫਿਲਮ 20 ਸਾਲ ਬਾਅਦ ਵੀ ਟੀਵੀ ਤੇ ਉਦਾ ਹੀ ਫਰੈਸ਼ਨੈਸ ਦੇ ਨਾਲ ਚੱਲੇ ਔਸਕਰ ਮਿਲੇ that's good that's, that's, tha. that's good so ਬਹੁਤ ਸੋਹਣਾ ਸੀ ਤੁਸੀਂ ਬੜਾ ਸੋਹਣਾ ਜਿਹਾ ਸੀ ਬਹੁਤ ਸੱਚੀ ਬਹੁਤ ਸੋਹਣੀ ਸੀ ਤੁਸੀਂ ਇਹ ਆਪੀਐਸ ਕੇ ਇਹ ਪੇਪਰ ਕਲੀਅਰ ਕਰਨ ਲਈ ਮੇਰੇ ਤੋਂ ਪੁੱਛੋਗੇ ਕਿ ਐਨੰਦ ਤਾਂ ਬਹੁਤ ਸੋਹਣੇ ਸਰ ਨਿਆਨ ਸਰ ਦਿੱਤੇ ਮੈਂ ਨਹੀਂ ਦੇ ਸਕਦੀ ਇਹ ਨੰਬਰ ਨਹੀਂ ਨਹੀਂ ਆ ਜਾਣਾ ਕੋਈ ਤਾਂ ਪੀਸੀਐਸ ਦਾ ਪੇਪਰ ਸੀ ਪਰ ਬਹੁਤ ਸੋਨੇ ਨਾ ਬਹੁਤ ਬਹੁਤ ਸੋਨੇ ਕੁਐਸਚਨ ਸੀ ਐਂਡ ਆਨਸਰਸ ਵੀ ਬਹੁਤ ਸੋਨੇ ਸੀ ਪਰ ਮੈਂ ਨਹੀਂ ਦੇ ਸਕਦੀ ਇਹ ਨੰਬਰ ਇਹ ਬੜਾ ਸਿੰਪਲ ਐਂਡ ਕ੍ਰਿਸਪੀ ਜਿਹਾ ਸਵਾਲ ਨਹੀਂ ਸੋ ਪੰਜਾਬ ਇੰਡਸਟਰੀ ਦੇ ਵਿੱਚ ਤੁਸੀਂ ਕਿਹੜਾ ਟ੍ਰੈਂਡ ਚੇਂਜ ਕਰਨਾ ਚਾਹੋਗੇ ਆਮ ਮੈਂ ਕੁੜੀਆਂ ਨੂੰ ਬਰਾਬਰ ਲੈਣਾ ਹੈ। ਪੈਸੇ ਵੀ ਮਿਲਣ ਤੇ ਟ੍ਰੀਟਮੈਂਟ ਵੀ। ਅ ਵੀ ਆਰ ਬlesਟਡ ਸੱਡਨਰ ਵੀ ਡੋਨਟ ਫੇਸ ਐਨੀ ਡਿਸਕ੍ਰਿਮੀਨੇਸ਼ਨ ਬਟ ਟੂ 올 ਦੀ ਅਦਰ ਵੂਮਨ ਜਿਹੜੀਆਂ ਚਾਹੇ ਐਚਓਡੀ ਨੇ ਕੋਈ ਡਿਪਾਰਟਮੈਂਟ ਦਾ ਮੇਕਅਪ ਸਾਰਿਆਂ ਨੂੰ ਬਹੁਤ ਵਧੀਆ ਟ੍ਰੀਟਮੈਂਟ ਮਿਲੇ ਐਂਡ ਇਕੁਐਲਿਟੀ ਇਨ ਪੇਮੈਂਟ ਐਸ ਵੈਲ। ਜੇ ਤੁਹਾਨੂੰ ਆਪਣੀ ਲਾਈਫ ਤੇ ਇੱਕ ਫਿਲਮ ਬਣਾਉਣੀ ਪਵੇ ਤੁਹਾਡੀ ਸਟੋਰੀ ਚ ਸੁਪਨਾ ਮੂਮੈਂਟ ਕਿਹੜਾ ਹੋਵੇਗਾ? ਸੁਪਨਾ ਮੈਨੂੰ ਰਹਿੰਦੀ ਹੈ। ਹਾਂ ਉਹ ਫਿਲਮ ਕਰਨਾ ਹੀ ਮੇਰੀ ਲਾਈਫ ਦਾ ਸੁਪਨਾ ਮੂਮੈਂਟ ਹੋਵੇਗਾ। ਸੋ ਕਿਹੜਾ ਰੋਲ ਆ ਤੁਹਾਡੇ ਕੰਫਰਟ ਜ਼ੋਨ ਤੋਂ ਬਾਹਰ ਸੀ ਗੱਜ ਤੱਕ ਅਗਰ ਤੁਸੀਂ ਕੋਈ ਕੀਤਾ ਹੋਵੇ ਤਾਂ ਇਹ ਸਭ ਤੋਂ ਜ਼ਿਆਦਾ એનર્ਜੀ ਟੇਕਿੰਗ ਰੋਲ ਸੀ ਕੰਫਰਟ ਜ਼ੋਨ ਤੋਂ ਤੇ ਮੋਸਟਲੀ ਬਾਹਰ ਹੈ ਲੇਖ ਵਾਲਾ ਰੋਲ ਬਹੁਤ ਜ਼ਿਆਦਾ ਕੰਫਰਟ ਜ਼ੋਨ ਤੋਂ ਬਾਹਰ ਸੀ ਸੈਕਿੰਡ ਹਾਫ ਉਹਦਾ ਬਟ ਐ ਬਹੁਤ ਟੂ ਮੱਚ એનર્ਜੀ ਟੇਕਿੰਗ ਤੁਹਾਡਾ ਫੇਵਰਟ ਔਨ ਸਕ੍ਰੀਨ ਲੁੱਕ ਕਿਹੜਾ ਸੀ ਜੋ ਤੁਸੀਂ ਪਰਸਨਲੀ ਵੀ ਪਸੰਦ ਕੀਤਾ ਅਕਿਸਮਟੂ ਦਾ ਬੋਬ ਕੱਟ ਓਕੇ ਸੋ ਜੇ ਤੁਸੀਂ ਆਪਣੀ ਬਿਊਟੀ ਰੁਟੀਨ ਦੇ ਵਿੱਚ ਸਿਰਫ ਤਿੰਨ ਚੀਜ਼ਾਂ ਰੱਖ ਸਕਦੇ ਹੋ ਤਾਂ ਕਿਹੜੀਆਂ ਤਿੰਨ ਚੀਜ਼ਾਂ ਹੋਣਗੀਆਂ ਅਮ vitamin c sunscreen and a very light gel moisturizer okay so agar tusi animation film de vich heroine the voice bano taa toha dream character keda hovega ah um keda hovega no no disney diyan film i would love to do so i'm dreva and urj da ek de val baal lambe hunde rapunzel rapunzel ਸੋ ਕੋਈ ਰੋਲ ਜੋ ਤੁਸੀਂ ਮੈਮ ਵੇਖਦੇ ਨੇ ਹਾਂ ਸੋ ਕੋਈ ਰੋਲ ਜੋ ਤੁਸੀਂ ਕਰਨਾ ਚਾਹੁੰਦੇ ਹੋ ਲੇਕਿਨ ਪੰਜਾਬੀ ਇੰਡਸਟਰੀ ਹਾਲੇ ਤੱਕ ਤਿਆਰ ਨਹੀਂ ਹੈ ਆਈ ਥਿੰਕ ਮੈਂ ਗੰਗੂਬਾਈ ਵਰਗੇ ਬੋਲਡ ਅਟੈਂਪਟ ਵੀ ਕਰਨਾ ਚਾਹੁੰਦੀ ਹਾਂ ਐਂਡ ਇਟਸ ਗੋਣਾ ਟੇਕ ਸਮ ਟਾਈਮ ਅਮ ਆਪਣੀ ਕਿਸੇ ਵੀ ਫਿਲਮ ਦੇ ਲਈ ਕੋਈ ਡਰਾਸਟਿਕ ਚੇਂਜ ਕਰਨਾ ਚਾਹੁੰਦੇ ਹੋ ਕੁਈ ਥਾਟਸ ਆਨ ਕੀ ਯਸ ਆ ਲੁੱਕ ਮੈਂ ਚਾਹਨੀ ਕੁਝ ਸਿਨੇਮਾ ਤੇ ਦਿਖਾਈ ਵਦੀ ਆ ਮੈਨੂੰ ਲੱਗਦਾ ਬਹੁਤ ਸਾਰੀਆਂ ਲੁਕਸ ਨੇ ਜੋ ਮੈਂ ਬਹੁਤ ਛੋਟੇ ਕੈਰੈਕਟਰਸ ਚ ਯੂਜ਼ ਕੀਤੀਆਂ ਹੈ ਨਾ ਉਹ ਡਰਾਸਟਿਕਲੀ ਉਹਦਾ ਸੀ ਉਹਨੂੰ ਕਿਤੋਂ ਕੱਢ ਕੇ ਅੱਗੇ ਯੂਜ਼ ਕਰ ਸਕਦਾ ਹਾਂ ਲੈਟਸ ਸੀ ਡਰਾਸਟਿਕ ਚੇਂਜ ਹੀ ਹੋਏਗਾ ਉਹ ਜੇ ਮੈਂ ਕਿਸੇ ਇੱਕ ਲੁੱਕ ਨੂੰ ਕਿਸੇ ਦੂਸਰੇ ਪਾਰਟ ਚ ਲੈ ਕੇ ਆਵਾਂ ਨਾਈਸ ਸੋ ਕਿਆ ਤੁਸੀਂ ਕਦੇ ਡਾਇਰੈਕਟਰ ਨੂੰ ਔਨ ਸੈੱਟ ਕਨਵਿੰਸ ਕੀਤਾ ਕਿ ਇਹ ਡਾਇਲੋਗ ਪਲੀਜ਼ ਚੇਂਜ ਕਰ ਦੋ ਨਹੀਂ ਤੁਸੀਂ ਕਰ ਦਿੰਦੇ ਮੈਂ ਵਰਡ ਟੂ ਵਰਡ ਵਾਲਾ ਪਰਸਨ ਆ ਮੈਨੂੰ ਜੋ ਵਰਡ ਦੇ ਦੋ ਹਾਂ ਥੋੜਾ ਬਹੁਤ ਇਫ ਇਟ ਇਜ਼ ਟੇਕਿੰਗ ਮੋਰ ਸਟਰੈਂਥ ਤੇ ਮੈਂ ਟਾਈਮ ਜ਼ਰੂਰ ਥੋੜਾ ਲੈ ਲੈਣੀ ਆ ਵੀ ਮੈਨੂੰ ਇਹ ਪੜ ਲੈਣ ਦੋ ਮੇਰੇ ਦਿਮਾਗ 'ਚ ਫਿੱਟ ਹੋ ਲੈਣ ਦੋ ਬਟ ਮੈਂ ਚੇਂਜਸ ਨਹੀਂ ਕਰਾਉਂਦੀ ਕਿਸੇ ਚੀਜ਼ ਓਕੇ ਸੋ ਆਪਣੀ ਬਿਊਟੀ ਦੇ ਲਈ ਸਭ ਤੋਂ ਅਜੀਬ ਕੰਪਲੀਮੈਂਟ ਕਿਹੜਾ ਸੁਣਿਆ ਅੱਜ ਤੱਕ ਮੈਨੂੰ ਮੇਰੀ ਵੈਲੀ ਫਿਲਮ 'ਚ ਕੱਢਤਾ ਗਿਆ ਸੀ ਕਹਿੰਦੇ ਦਾ ਰੰਗ ਬਹੁਤ ਗੋਰਾ ਹੈ ਆਡੀਸ਼ਨ 'ਚ ਕੈਨਸਲ ਕਰਤਾ ਕਹਿੰਦੇ ਐਕਟਿੰਗ ਇਜ਼ ਓਕੇ ਪਰ ਸਾਨੂੰ ਗਰੀਬ ਜੀ ਕੁੜੀ ਵਿਖਾਣੀ ਐ ਸੀ ਆ ਦੇਖੋ ਪੈਸੇ ਵੀ ਨਹੀਂ ਗਏ ਆਮ ਲਾਈਕ ਉਹਦੇ 'ਚ ਰੰਗਦਗੀ ਰੰਗਦਗੀ ਹੋ ਤਾਂ ਕਿਸੇ ਕਰੇ ਵੀ ਹੋ ਸਕਦਾ ਸੋ ਪੰਜਾਬੀ ਸਿਨੇਮਾ ਦੇ ਵਿੱਚ ਅਗਰ ਤੁਹਾਨੂੰ ਕੋਈ ਐਦਾਂ ਦੀ ਫਿਲਮ ਮਿਲੇ ਕਿ ਉਹ ਰੋਲ ਕਦੇ ਤੁਸੀਂ ਐਕਸੈਪਟ ਨਹੀਂ ਕਰੋਗੇ ਉਹ ਕਿਹੜਾ ਰੋਲ ਹੋਏਗਾ ਕਦੇ ਵੀ ਐਕਸੈਪਟ ਹੀ ਨਹੀਂ ਕਰੋਗੇ ਕਿ ਨਹੀਂ ਆ ਰਹੀ ਮੈਂ करूंगी ਨਹੀਂ ਇਟਸ ਅ ਗੁੱਡ ਕੁਸਚਨ ਮਾਈ ਹੋਰ ਇਟਸ ਐਕਚੁਅਲੀ ਹਾਰਡ ਸੋ ਜੋ ਇੰਪੋਰਟੈਂਸ ਵੀ ਜਿਹੜਾ ਸੋਸ਼ੀਅਲੀ ਜਨਰੇਸ਼ਨ ਨੂੰ ਆਪਦੇ ਫੈਮਿਲੀ ਤੋਂ ਦੂਰ ਕਰ ਦੇ ਤੇ ਉਹਨਾਂ ਦੇ ਵਜੂਦ ਤੋਂ ਹੀ ਤੋੜ ਦੇ ਉਹ ਰੋਲ ਮੈਂ ਨਹੀਂ ਕਰੂੰਗੀ ਜਿੰਨੇ ਮਰਜ਼ੀ ਮੈਨੂੰ ਪੈਸੇ ਮਿਲਦੇ ਹੋਣ ਬਿਕਾਜ਼ ਮੈਨੂੰ ਪਤਾ ਹੈ ਕਿ ਫਿਲਮਸ ਦਾ ਜਨਰੇਸ਼ਨਸ ਤੇ ਇੰਪੈਕਟ ਹੁੰਦਾ ਹੈ ਐਂਡ ਦੇ ਕਾਪੀ ਵਾਟ ਸਟਾਰਸ ਆਰ ਡੂਇੰਗ ਸੋ ਜੇ ਉਹ ਡਿਸਰੈਸਪੈਕਟ ਕਰਦੇ ਹੈ ਪੇਰੈਂਟਸ ਦੀ ਤੇ ਉਹ ਵੀ ਡਿਸਰੈਸਪੈਕਟ ਸਮਵੇਅਰ ਉਹਨਾਂ ਲਈ जर्नलाइज आई थिंक हो जाता स्टैंडर्ड सैट हो जाए सो hmm. so, मैं गलत स्टैंडर्ड सैट नहीं करूंगी टू एज मच एक्सटेंट आई कैन डू सो वेरी वैल इंटरेस्टिंग ਤੁਸੀਂ ਸੋਹਣੇ ਦਿੱਤੇ ਹੈ। ਨਾ ਆਈ ਐਮ ਵੇਟਿੰਗ ਫॉर ਯੂ। ਸੋ ਮੈਮ ਜੇ ਤੁਹਾਡੀ ਜ਼ਿੰਦਗੀ ਦਾ ਸਾਊਂਡਟ੍ਰੈਕ ਸਿਰਫ ਇੱਕ ਫੋਕ ਇਨਸਟਰੂਮੈਂਟ ਦੇ ਨਾਲ ਬਣਾਇਆ ਜਾਵੇ ਤੁਸੀਂ ਕਿਹੜਾ ਚੂਜ਼ ਕਰੋਗੇ ਇਨਸਟਰੂਮੈਂਟ ਐਲਗੋਜ਼ੇ ਤੁੰਬੀ ਜਾਂ ਫਿਰ ਸਰੰਗੀ ਜਾਂ ਕੋਈ ਤੁਹਾਡਾ ਪਰਸਨਲ ਫੇਵਰਿਟ ਟਿੰਗ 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 ਨੇ ਛੋਟਾ ਜਿਹਾ ਤੁੰਬੀ। ਓਕੇ ਨਾਈਸ। ਸੋ ਬਿਊਟੀ ਟੈਲੈਂਟ ਜਾਂ ਡਿਸਪਲਨ ਤੁਹਾਡੇ ਮੁਤਾਬਿਕ ਸਭ ਤੋਂ ਜ਼ਿਆਦਾ ਲੰਮਾ ਕੈਰੀਅਰ ਕਿਹੜਾ ਫੈਕਟਰ ਬਣਾਉਂਦਾ? ਡਿਸਪਲਨ। ਅਗਰ ਤੁਸੀਂ ਇੱਕ ਦਿਨ ਦੇ ਲਈ ਆਪਣੇ ਕਿਸੇ ਹੋਰ ਸਟਾਰ ਦੀ ਜ਼ਿੰਦਗੀ ਜੀਣਾ ਚਾਹੋ ਤਾਂ ਉਹ ਕਿਹੜੇ ਹੋ ਸਕਦੇ ਨੇ ਵੈਸੇ ਇਹ ਸਵਾਲ ਮੈਨੂੰ ਤਾਨਿਆ ਨੂੰ ਵੀ ਕਰਨਾ ਚਾਹੀਦਾ ਸੀ ਵੀ ਸਲਮਾ ਸਲਮਾ ਹਾਇਕ ਜਾਂ ਜੈਨਫਰ ਲੋਪੇਸ ਸੋ ਜਿੰਨੇ ਵੀ ਉਹਨਾਂ ਦੇ ਬਿਊਟੀ ਸਿਕਰੈਟਸ ਹੈ ਉਹ ਮੈਨੂੰ ਚਾਹੀਦੇ ਆ ਯਾ ਰੇਖਾ ਜੀ ਸੋ ਪੰਜਾਬੀ ਸਿਨੇਮਾ ਚ ਅਗਰ ਇੱਕ ਰਿਵਰਸ ਫਿਲਮ ਬਣਾਈ ਜਾਵੇ ਜਿਹੜੀ ਐਂਡਿੰਗ ਤੋਂ ਸਟਾਰਟ ਹੋਵੇ ਐਂਡ ਤੋਂ ਚੱਲ ਕੇ ਸ਼ੁਰੂ ਤੇ ਉਹਦਾ ਮਤਲਬ ਸਟਾਰਟਿੰਗ ਉਹਦੀ ਐਂਡਿੰਗ ਹੋਵੇ ਸੋ ਤੁਹਾਡੇ ਤੁਹਾਡਾ ਡ੍ਰੀਮ ਰੋਲ ਕੀ ਹੋਏਗਾ ਉਹਦੇ ਵਿੱਚ ਖਲੀ ਜੋਟਾ ਕਸ ਆਈ ਵਾਂਟ ਟੂ ਨੋ ਕਿ ਐਕਚੁਅਲੀ ਕੀ ਹੋਗਾ ਉਸਦੀ ਬਾਤ ਸੋ ਤੁਹਾਨੂੰ ਲੱਗਦਾ ਮੈਮ ਕਿ ਬਿਊਟੀ ਨੂੰ ਮੇਨਟੇਨ ਕਰਨਾ ਇੰਡਸਟਰੀ ਦੇ ਵਿੱਚ ਐਕਟਿੰਗ ਤੋਂ ਜ਼ਿਆਦਾ ਪ੍ਰੈਸ਼ਰਾਈਜ਼ ਹੈ ਅ ਪ੍ਰੈਸ਼ਰ ਤਾਂ ਹੈ ਲੁੱਕਸ ਆਈ ਥਿੰਕ ਫੀਮੇਲਸ ਲਈ ਜ਼ਿਆਦਾ ਅਮ اسپੈਸ਼ਲੀ 에ਜਿਸ ਇਨ ਬਹੁਤ ਹੈ ਸੋ ਉਹ ਪ੍ਰੈਸ਼ਰ ਵੀ ਹੁੰਦਾ ਐਂਡ ਆਈ ਥਿੰਕ ਮੇਲ ਐਕਟਰਸ ਨੂੰ ਕਦੇ ਕੁਝ ਮਤਲਬ ਜੋ ਮੇਰੇ ਬੈਚ ਤੇ ਵੀ ਕਦੇ ਉਹਨਾਂ ਨੂੰ ਮਤਲਬ ਕੋਈ ਪੁੱਛਦਾ ਨਹੀਂ ਕਮੈਂਟ ਨਹੀਂ ਕਰਦਾ ਬਟ ਇਟਸ ਆਲਵੇਜ਼ ਏਨ ਇਸ਼ੂ ਕਿ ਵਾਓ ਯੂ ਲੁੱਕ ਸੋ ਗੁੱਡ ਮਤਲਬ ਇਹ ਕੋਈ ਓਨੈਸਟਲੀ ਮਿਰਕਲ ਨਹੀਂਗਾ ਮੈਂ ਪਹਿਲੀ ਐਕਟ੍ਰੈਸ ਨਹੀਂ ਜੇ ਤੁਸੀਂ ਹਾਲੀਵੁੱਡ ਦੇਖੋਗੇ ਜਾਂ ਬਾਲੀਵੁੱਡ ਵੀ ਦੇਖ ਲਓ ਨਹੀਂ ਮੈਮ ਸਾਡੇ ਲਈ ਤਾਂ ਤੁਸੀਂ ਉਹ ਤਾਂ ਹਾਲੀਵੁੱਡ ਬਾਲੀਵੁੱਡ ਬਾਲੀਵੁੱਡ ਸਭ ਨਹੀਂ ਬਾਜਵਾ ਆਈ ਨੋ ਥੈਂਕ ਯੂ ਪਰ ਆਈ ਡੋ ਪ੍ਰੈਸ਼ਰ ਪ੍ਰੈਸ਼ਰ ਤਾਂ ਹੁੰਦਾ ਹੈ ਫੀਮਲਸਲੀ ਸੋ ਜਦੋਂ ਤੁਸੀਂ ਮੈਮ ਆਪਣੀ ਪਹਿਲੀ ਫਿਲਮ ਦੇ ਸੈੱਟ ਨੂੰ ਯਾਦ ਕਰਦੇ ਹੋ ਤੇ ਅੱਜ ਦੇ ਸੈੱਟਸ ਦੇ ਨਾਲ ਅਗਰ ਕੰਪੇਅਰ ਕਰਦੇ ਹੋ ਤਾਂ ਕਿੰਨਾ ਕੁ ਜ਼ਮੀਨ ਆਸਮਾਨ ਦਾ ਫਰਕ ਆ ਅਸਾਨੂੰ ਮਾਨਵਤਨਾ ਦਾ ਇਜ਼ ਲਾਈਕ ਆਈ ਵਿਸ਼ ਕਿ ਹਰ ਹਰ ਕੁੜੀ ਨੂੰ ਨਾ ਮੰਜੀ ਵਰਗੇ ਪਹਿਲੇ ਡਾਇਰੈਕਟਰ ਮੰਜੀ ਵਰਗੇ ਮਿਲਣ ਬਿਕਾਜ਼ ਮੈਂ ਜੋ ਸਿਕਿਉਰਿਟੀ ਉੱਥੇ ਤੇ ਸੇਫਨੈਸ ਫੀਲ ਕੀਤੀ ਆ ਆਈ ਆਈ ਥਿੰਕ ਇਟਸ ਵੈਰੀ ਰੇਅਰ ਮੈਨੂੰ ਆਈ ਲੱਗਾ ਕਿ ਸੀਰੀਅਸ ਮਤਲਬ ਜਿਵੇਂ ਮੇਰੇ ਫਾਦਰ ਸੀਗੇ ਮੰਜੀ ਤੇ ਸਾਰਿਆਂ ਨੇ ਮਤਲਬ ਇਟ ਵਾਸ ਸੱਚ ਅ ਸੇਫ এনਵਾਇਰਨਮੈਂਟ ਬਟ ਅੱਜ ਵੀ ਚਲੋ ਨਹੀਂ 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 ਮੈਮ ਨਹੀਂ ਪਲੀਜ਼ ਸੋ ਪੰਜਾਬੀ ਇੰਡਸਟਰੀ ਚ ਇੱਕ ਐਕਟਰੈਸ ਨੂੰ ਰੈਲੇਵੈਂਟ ਬਣਾਏ ਰੱਖਣਾ ਜ਼ਿਆਦਾ ਮੁਸ਼ਕਿਲ ਹੈ ਜਾਂ ਫਿਰ ਫਿਲਮ ਨੂੰ ਇੱਕ ਫਿਲਮ ਨੂੰ ਹਿੱਟ ਕਰਨਾ ਆਈ ਥਿੰਕ ਹਰ ਮਤਲਬ ਨਾ ਓਲੀ ਪੰਜਾਬੀ ਫਿਲਮ ਇੰਡਸਟਰੀ ਰੈਲੇਵੈਂਟ ਰਹਿਣਾ ਹੀ ਬਹੁਤ ਮੁਸ਼ਕਿਲ ਹੈ ਯੂ ਹੈਵ ਟੂ ਕੀਪ ਅਪ ਵਿਦ ਦ ਟਾਈਮਸ ਜੇ ਤੁਸੀਂ ਨਈ ਟਾਈਮ ਨਾ ਮੈਂ ਜੋ ਵੀ ਸੋਸ਼ਲ ਮੀਡੀਆ ਨਾਲ ਚੇਂਜਸ ਹੁੰਦੇ ਆ ਟ੍ਰੈਂਡਸ ਨਾਲ ਯੂ ਹੈਵ ਟੂ ਬੀ ਅਪਡੇਟਡ ਸੋ ਐਂਡ ਯੂ ਹੈਵ ਟੂ ਫਾਈਂਡ ਅ ਵੇ ਕੇ ਰੈਲੇਵੈਂਟ ਰਹਿਣਾ ਸੋ ਬਹੁਤ ਮੁਸ਼ਕਿਲ ਹੈ ਸੋ ਮੈਮ ਨਿਊ ਕਮਰਸ ਵਾਲੀ એનર્ਜੀ ਕਿਵੇਂ ਮੈਂਟੇਨ ਰੱਖਦੇ ਹੋ ਆਈ ਡੋਨਟ ਨੋ ਫੋਰਐਵਰ 21 ਤੇ ਮੈਨੂੰ ਆਪ ਨੂੰ ਨਹੀਂ ਪਤਾ ਓਕੇ ਸੋ ਤੁਸੀਂ ਮੈਮ ਬਲੀਵ ਕਰਦੇ ਹੋ ਕਿ ਇਨਰ ਪੀਸ ਦੀ ਵਜ੍ਹਾ ਦੇ ਨਾਲ ਫੇਸ ਤੇ ਗਲੋ ਆਉਂਦਾ ਹੈ ਜਾਂ ਫਿਰ ਸਿਰਫ ਸਕਿਨ ਕੇਅਰ ਰੁਟੀਨ ਕਮਾਲ ਦੀ ਹੋਣੀ ਚਾਹੀਦੀ ਹੈ ਮੈਂ ਬਲੀਵ ਕਰਦੇ ਹਾਂ ਕਿ ਇਨਰ ਪੀਸ ਨਾਲ ਮਤਲਬ ਉਹ ਉਹ ਰਿਫਲੈਕਟ ਕਰਦਾ ਹੈ ਤੁਸੀਂ ਮੈਮ ਆਪਣਾ ਇਨਰ ਪੀਸ ਕਿਵੇਂ ਸਰਚ ਕਰਦੇ ਹੋ ਨਹੀਂ ਸਰਚ ਕਰਨ ਦੀ ਲੋੜ ਹੀ ਨਹੀਂ ਹੈ ਮੇਰੇ ਕੋਲ ਆਈ ਆਈ ਐਮ ਆਮ ਸੋ ਕੰਟੈਂਟ ਆਮ ਸੋ ਹੈਪੀ ਐਂਡ ਆਮ ਗ੍ਰੇਟਫੁਲ ਕਿ ਮੇਰੇ ਲਈ ਮਤਲਬ ਮੈਂ ਹਰ ਚੀਜ਼ ਲਈ ਮੈਂ ਗ੍ਰੇਟਫੁਲ ਆ ਪੋਜ਼ਿਟਿਵਿਟੀ ਕਿਵੇਂ ਆਉਂਦੀ ਹੈ ਮੈਮ ਹਾਂ ਤੁਹਾਨੂੰ ਤੁਹਾਨੂੰ ਪ੍ਰੈਸ਼ਰ ਨਹੀਂ ਫੀਲ ਹੁੰਦਾ ਤੁਹਾਡੇ ਤੋਂ ਸਾਰੇ ਇਹੀ ਸਵਾਲ ਪੁੱਛਦੇ ਨੇ ਯਾ ਮੈਨੂੰ ਆਈ ਡੋਟ ਨੋ ਮੈਨੂੰ ਮੈਨੂੰ ਹੌਨੈਸਟਲੀ ਨਾ ਕੋਈ ਜੈਲਸੀ ਹੈ ਨਾ ਕੁਝ ਦਿਲ ਦੁੱਖ ਦਾ ਜਦੋਂ ਕੋਈ ਮਤਲਬ ਯੂ ਨੋ ਕੁਝ ਸੰਬਰੀ ਹਰਟਸ ਮੀ ਇਨ ਸਮ ਵੇ ਬਟ ਮੈਂ ਆਦੇ ਆਪ ਨੂੰ ਚੇਂਜ ਨਹੀਂ ਕਰਨਾ ਚਾਹੁੰਦੀ ਆਈ ਲਾਈਕ ਕਿ ਮੈਂ ਜਿਵੇਂ ਵੀ ਹਾਂ ਉਹ ਵੇ ਹੀ ਰਹਾ ਬੈਟਸ ਗੁੱਡ ਸੋ ਆਪਣੇ ਕੈਰੀਅਰ ਦਾ ਮੈਮ ਤੁਹਾਡਾ ਸਭ ਤੋਂ ਜ਼ਿਆਦਾ ਰਿਸਕੀ ਕੈਰੈਕਟਰ ਕਿਹੜਾ ਸੀਗਾ ਆਈ ਥਿੰਕ ਕਲੀ ਜੋਟਾ ਆਈ ਥਿੰਕ ਉਹਦੇ ਲਈ ਅਸੀਂ ਸਾਰੇ ਮਤਲਬ ਅਸੀਂ ਫਿਲਮ ਚ ਬਲੀਵ ਕਰਦੇ ਸੀ ਪਰ ਫਿਰ ਵੀ ਸਾਰੇ ਕਹਿੰਦੇ ਸੀ ਜਿਵੇਂ ਜਗਦੀਪ ਜੀ ਨੂੰ ਕਿਹਾ ਕਿ ਲਾਈਕ ਕਿਸਮਤ ਬਾਰੇ ਸਾਨੂੰ ਵੀ ਇਹੀ ਸੀ ਕਿ ਪਤਾ ਨਹੀਂ ਆਡੀਅנס ਐਕਸੈਪਟ ਕਰੂਗੀ ਜਾਂ ਨਹੀਂ ਕੀ ਬਾਤ ਹੈ ਸੋ ਜੇ ਤੁਸੀਂ ਆਪਣੇ ਕੈਰੀਅਰ ਨੂੰ ਦੁਬਾਰਾ ਸ਼ੁਰੂ ਕਰੋ ਤਾਂ ਤੁਹਾਡਾ ਪਹਿਲਾ ਪ੍ਰੋਜੈਕਟ ਕਿਹੜਾ ਹੋਵੇਗਾ ਮੈਂ ਕੁਝ ਨਹੀਂ ਚੇਂਜ ਕਰੂੰਗੀ ਆਈ ਥਿੰਕ ਆਈ ਹੈਵ ਅ ਬਿਊਟੀਫੁਲ ਸਟਾਰਟ ਅਮ ਇੰਡਸਟਰੀ ਚ ਕਦੇ ਐਦਾਂ ਦੀ ਸਿਚੁਏਸ਼ਨ ਬਣੀ ਐ ਐਦਾਂ ਦਾ ਕਦੇ ਟਾਈਮ ਆਇਆ ਕਿ ਤੁਹਾਨੂੰ ਲੱਗਣਾ ਪਵੇ ਕਿ ਮੈਨੂੰ ਗਿਵ ਅਪ ਕਰਨਾ ਚਾਹੀਦਾ ਇਹ ਕਦੇ गिव ਅਪ ਕਰਨ ਦਾ ਖਿਆਲ ਆਇਆ ਹਾਂ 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 ਕਈ ਵਾਰ ਆਇਆ ਆਈ ਥਿੰਕ ਵਿਆਹ ਤੋਂ ਬਾਅਦ ਆਇਆ ਸੀ ਆਨਾਇਆ ਤੋਂ ਬਾਅਦ ਆਇਆ ਸੀ ਹੁਣ ਰੀਸੈਂਟਲੀ ਵੀ ਆਇਆ ਸੀ ਸੋ ਬਟ ਉਹ ਕਿਹਨਾਂ ਕਦੇ ਕਦੇ ਲਾਈਕ ਯੂ نو ਲੈਟ ਇਟ ਗੋ ਜਸ ਹੁਣ ਪੀਸਫੁਲੀ ਰਹਿਣੇ ਐਂਡ ਸਟੇਅ ਹோம் ਬਟ ਆਇ ਕਈ ਵਾਰ ਸੋ ਇਹਨਾਂ ਚੀਜ਼ਾਂ ਨੂੰ ਮੈਮ

ਕਿਆ ਬਾਤ ਹੈ ਸੋ ਤਾਂ ਇਹ ਜਿਹੜੀਆਂ ਫੈਮਲੀਆਂ ਅੰਡਰਸਟੈਂਡ ਨਹੀਂ ਕਰਦੀਆਂ ਜਿਵੇਂ ਹੈ ਨਾ ਆਪਾਂ ਕੈਮਰਾਜ਼ ਦੇ ਅੱਗੇ ਰਹਿਣਾ ਹੁੰਦਾ ਹੈ ਆਪਣਾ ਮਤਲਬ ਆਪਣਾ ਲਾਈਫਸਟਾਈਲ ਹੋਰ ਹੈ ਸੋ ਫੈਮਲੀਆਂ ਕਿਉਂ ਅੰਡਰਸਟੈਂਡ ਨਹੀਂ ਕਰਦੀਆਂ ਕਈ ਫੈਮਲੀਆਂ ਦੇ ਵਿੱਚ ਅਸੀਂ ਦੇਖਿਆ ਹੈ ਨਾ ਬੱਚਿਆਂ ਨੂੰ ਲੈ ਕੇ ਡਿਸਪਿਊਟ ਹੁੰਦੇ ਆ ਸੋ ਇਹਦੇ ਬਾਰੇ ਤੁਸੀਂ ਕੀ ਕਹਿੰਦੇ ਹੋ ਵੀ ਆਈ ਥਿੰਕ ਸਬ ਦੇ ਨਾ ਲਾਈਫ ਐਕਸਪੀਰੀਅੰਸ ਦੇ ਬੇਸਿਸ ਤੇ ਅਸੀਂ ਜਜਮੈਂਟ ਕਰਦੇ ਆ ਜਿੰਨਾ ਜਿਹਦਾ ਐਕਸਪੀਰੀਅੰਸ ਹੈ ਕਿਸੇ ਚੀਜ਼ ਨਾਲ ਉਹ ਉਸ ਬੇਸ ਤੇ ਆਪਣੀ ਜਜਮੈਂਟ ਬਣਾਉਂਦਾ ਹੈ ਵੀ ਇਹ ਠੀਕ ਹੋ ਸਕਦਾ ਕਿ ਨਹੀਂ ਸੋ ਰਹੀ ਗੱਲ ਜੇ ਫੈਮਲੀਆਂ ਅੰਡਰਸਟੈਂਡ ਨਹੀਂ ਟਰੂਲੀ ਜਿਵੇਂ ਮੇਰੇ ਘਰਦਿਆਂ ਨੂੰ ਨਹੀਂ ਪਸੰਦ ਸੀ ਵੀ ਮੈਂ ਇੱਥੇ ਆਵਾਂ ਬਟ ਆਈ ਟਰੂਲੀ ਮੇਡ ਥਮ ਅੰਡਰਸਟੈਂਡ ਕਿ ਮੈਨੂੰ ਇੱਕ ਚਾਂਸ ਦਿਓ ਜੇ ਕੰਮ ਨਹੀਂ ਕਰੂਗਾ ਦੈਨ ਆਲ ਕਮ ਬੈਕ ਟੂ ਯੂ ਉਹਨਾਂ ਨੇ ਫਿਰ ਇੱਕ ਇੱਕ ਨੇਗੋਸ਼ੀਏਸ਼ਨ ਹੁੰਦੀ ਹੈ ਪਰਿਵਾਰ ਦਾ ਵੀ ਹੱਕ ਹੈ ਤੁਹਾਡੇ ਤੇ ਪਰ ਤੁਹਾਡਾ ਵੀ ਆਪਣੇ ਆਪ ਤੇ ਹੈ ਸੋ ਦੇ ਟੋਲਡ ਮੀ ਪਹਿਲੇ ਪੜ੍ਹਾਈ ਪੂਰੀ ਕਰ ਮਾਸਟਰਸ ਤੱਕ ਪੜ੍ਹ ਆਪਣੀ ਪੜ੍ਹਾਈ ਕਰ ਜਸਟ ਇਨ ਕੇਸ ਜੇ ਉੱਥੇ ਨਹੀਂ ਕੁਝ ਹੋਇਆ ਤੇ ਯੂ ਹੈਵ a good option fir main unna di gal katti ni so thoda ja main unna de hisab na i completed my masters then they let me come in ਸੀ ਉਹ ਕੋਈ ਬੁਰਾ ਨਹੀਂ ਚਾਹਦੇ ਜਾਂ ਤਾਂ ਉਹਨਾਂ ਨੂੰ ਬਹੁਤ ਟੈਲੈਂਟ ਵੇਖਿਆ ਹੋਵੇ ਪਹਿਲੇ ਤੁਹਾਡਾ ਤਾਂ ਉਹਨਾਂ ਨੂੰ ਭਰੋਸਾ ਵੀ ਹੋਇਆ ਹੀ ਕੁਝ ਕਰ ਲੈ ਬਟ ਪੈਰੈਂਟਸ ਆਰ ਮੋਰਲੈਸ ਆਲਵੇਸ ਬਰਿਡ ਦੇ ਡੋਨਟ ਵੌਂਟ ਕਿ ਤੁਸੀਂ ਤੰਗ ਹੋ ਸੋ ਇੱਕ ਪੁਆਇੰਟ ਤੇ ਬਹਿ ਕੇ ਫੈਮਿਲੀ ਨਾਲ ਤਰੀਕੇ ਨਾਲ ਗੱਲ ਕੀਤੀ ਜਾ ਸਕਦੀ ਹੈ ਸੋ ਜਗਦੀਪ ਜੀ ਫਿਲਮ ਫਫੇ ਕੁੱਟਨੀ ਆ ਜਦੋਂ ਲੋਕ ਦੇਖਣਗੇ ਤੁਹਾਨੂੰ ਕੀ ਲੱਗਦਾ ਹੈ ਕਿ ਤੁਹਾਡਾ ਕਿਹੜਾ ਫਿਲਮ ਦੇ ਵਿੱਚ ਪੂਰੀ ਓਵਰਆਲ ਫਿਲਮ ਦੇ ਵਿੱਚ ਕਿਹੜਾ ਇਹੋ ਜਿਹਾ ਕੈਰੈਕਟਰ ਹੋਗਾ ਜਿਹੜਾ ਪੋਪ ਕੌਰਨ ਮੂਮੈਂਟ ਹੋਊਗਾ ਪੋਪ ਕੌਰਨ ਮੂਮੈਂਟ ਤਾਂ ਪॉपकॉर्न ਮੂਮੈਂਟ ਤਾਂ ਐਕਚੁਅਲੀ ਜਿਵੇਂ ਜਿਵੇਂ ਫਿਲਮ ਅਨਫੋਲਡ ਹੋਊਗੀ ਇਹ ਕੁੜੀਆਂ ਜਿਵੇਂ ਜਿਵੇਂ ਇਹਨਾਂ ਦਾ ਕੈਰੈਕਟਰ ਕਿਉਂਕਿ ਤੁਸੀਂ ਟ੍ਰੇਲਰ ਚ ਵੀ ਦੇਖਿਆ ਵੀ ਇਹ ਕੌਣ ਹੈ ਸੋ ਪੂਰੀ ਫਿਲਮ ਚ ਕਿਊਰਿਓਸਿਟੀ ਰਹੂਗੀ ਵੀ ਹੈ ਕੌਣ ਸੋ ਥੋੜਾ ਥੋੜਾ ਟਾਈਮ ਬਾਅਦ ਤੁਹਾਨੂੰ ਇਹਨਾਂ ਬਾਰੇ ਕੁਝ ਕੁਝ ਪਤਾ ਲੱਗੂਗਾ ओके सो मैम फिल्म ओवरऑल okay. मैसेज की देके जाएगी क्योंकि ਤੁਸੀਂ ਹਮੇਸ਼ਾ ਕੁੜੀਆਂ ਨੂੰ ਸਪੋਰਟ ਕਰਦੇ ਹੋ ਕੁੜੀਆਂ ਦੇ ਫੇਵਰ ਚ ਬੋਲਦੇ ਹੋ ਕੁੜੀਆਂ ਨੂੰ ਫਾਈਨੈਂਸ਼ੀਅਲੀ ਇੰਡੀਪੈਂਡੈਂਟ ਹੋਣ ਦੇ ਲਈ ਕਹਿੰਦੇ ਹੋ ਸੋ ਇਹ ਫਿਲਮ ਵੀ ਕੁਝ ਸਿਖਾਏਗੀ ਸਾਨੂੰ ਯਾ ਬਹੁਤ ਕੁਝ ਸਿਖਾਏਗੀ ਬਟ ਆਈ ਥਿੰਕ ਇਸ ਫਿਲਮ ਚ ਕਾਫੀ ਮੈਸੇजेस ਨੇ ਆਈ ਥਿੰਕ ਹਰ ਇੰਡੀਵਿਜੂਅਲ ਤੇ ਡਿਪੈਂਡ ਕਰੂਗਾ ਕਿ ਮਤਲਬ ਤੁਸੀਂ ਫਿਲਮ ਤੋਂ ਕੀ ਕੱਢਦੇ ਹੋ ਕਿ ਮੈਸੇਜ ਲੈਣੇ ਹੋ ਬਟ ਆਮ ਆਈ ਥਿੰਕ ਮੇਰੇ ਲਈ ਤਾਂ ਇਹ ਹੀ ਹੈ ਕਿ ਮਤਲਬ ਇੱਕ ਸਟਰੋਂਗ ਇੰਡੀਪੈਂਡੈਂਟ ਫੀਮੇਲ ਹੋਣਾ ਤੁਸੀਂ ਵੀ ਫील ਕਰਦੇ ਹੋ ਇਸ ਚੀਜ਼ ਨੂੰ ਕਿ ਸੈਲਫ ਇੰਡੀਪੈਂਡੈਂਟ ਹੋਣਾ ਚਾਹੀਦਾ ਇੱਕ ਕੁੜੀ ਨੂੰ ਕਿਉਂਕਿ ਮੈਮ ਨੇ ਜਿਵੇਂ ਦੱਸਿਆ ਸੀਗਾ ਹਨਾ ਵਿਆਹ ਤੋਂ ਬਾਅਦ ਕੁੜੀਆਂ ਦੀ ਲਾਈਫ ਨਹੀਂ ਖਤਮ ਹੁੰਦੀ ਜਿਹੜੇ ਸਿਨੇਮਾਸ ਲਈ ਕੰਮ ਕਰਦੇ ਆ ਸਪੈਸੀਫਿਕਲੀ ਆ ਇੰਡੀਪੈਂਡੈਂਸ ਐਂਡ ਇੱਕ ਚੀਜ਼ ਨਾਲ ਆਊਟ ਆਫ ਫੈਮਿਲੀ ਤੋਂ ਨਾਲ ਇੱਕ ਚੀਜ਼ ਨਾਲ ਕਨੈਕਸ਼ਨ ਹੋਣਾ ਜਿਵੇਂ ਸਾਨੂੰ ਸਾਡੇ ਕੰਮ ਨਾਲ ਬਹੁਤ ਪਿਆਰ ਹੈ ਸੋ ਐਟ ਪੁਆਇੰਟਸ ਵੀ ਕਮ ਟੂ ਵਰਕ ਸੱਡਲੀ ਨਵੀਂ ਚੀਜ਼ ਐ ਫਿਰ ਪਰਿਵਾਰ ਕੋ ਜਾਣਾ ਤੇ ਉਹ ਚਾਰਜ ਆ ਬਣਿਆ ਰਹਿੰਦਾ ਕਨਸਟੈਂਟਲੀ ਇੱਕ ਥਾਂ ਤੇ ਰਹੋਗੇ ਆਈ ਥਿੰਕ ਬੋਰ ਹੋ ਜਾਏਗਾ ਕੋਈ राइट ਤੁਸੀਂ ਕਹਿਣਾ ਚਾਹੁੰਦੇ ਹੋ ਫਿਲਮ ਦੇ ਬਾਰੇ ਕੁਝ ਜ਼ਿਆਦਾ ਜਾਂਦੇ ਫਿਲਮ ਦਾ ਜਿਵੇਂ ਤੁਸੀਂ ਟ੍ਰੇਲਰ ਦੇਖਿਆ ਉਸੇ ਤਰੀਕੇ ਦੀ ਇੱਕ ਐਂਟਰਟੇਨਿੰਗ ਫਿਲਮ ਹੈ ਸੋ ਤੁਸੀਂ ਆਪਣੇ ਫੋਰ ਐਗਜ਼ਾਮ ਨਾਲ ਆਪਣੇ ਦੋਸਤਾਂ ਨਾਲ ਜਾ ਕੇ 22 ਤਰੀਕ ਨੂੰ ਦੇਖੋ ਥੈਂਕ ਯੂ ਸੋ ਮੱਚ ਬਹੁਤ ਮਜ਼ਾ ਆਇਆ ਤੁਹਾਡੇ ਨਾਲ ਗੱਲ ਕਰਕੇ ਬਹੁਤ ਬਹੁਤ ਸੋਹਣੇ ਜਵਾਬ ਦਿੱਤੇ ਤੁਸੀਂ ਸਾਰਿਆਂ ਨੇ ਸੋ ਅ ਐਸੀ ਕਿ ਮੇਰੇ ਨਾਲ ਫਿਲਮ ਦੀ ਸਟਾਰ ਕਾਸਟ ਜਿਨ੍ਹਾਂ ਨਾਲ ਖਾਸ ਗੱਲਬਾਤ ਕੀਤੀ ਹੈ ਸੋ ਆਪਾਂ ਫਿਲਮ ਦਾ ਮਾਨ ਵਧਾਉਣਾ ਕਿਉਂਕਿ ਫਿਲਮ ਦੇ ਵਿੱਚ ਬਹੁਤ ਸੋਹਣਾ ਕੰਮ ਹੋਇਆ ਜਿਵੇਂ ਟ੍ਰੇਲਰ ਦੇਖ ਕੇ ਤੁਸੀਂ ਸਾਰੇ ਬਹੁਤ ਖੁਸ਼ ਹੋਏ ਹੋ ਐਦਾਂ ਹੀ ਤੁਸੀਂ ਫਿਲਮ ਦੇਖ ਕੇ ਵੀ ਬਹੁਤ ਖੁਸ਼ ਹੋ ਕੇ ਸਿਨੇਮਾਸ ਦੇ ਵਿੱਚੋਂ ਬਾਹਰ ਨਿਕਲੋਗੇ ਫਿਲਹਾਲ ਹੀ ਮੈਨੂੰ ਦਿਓ ਇਜਾਜ਼ਤ ਕੈਮਰਮੈਨ ਗਣੇਸ਼ ਔਰ ਆਨੰਦ ਦੇ ਨਾਲ ਮਨਪ੍ਰਤ ਖੁੱਲਾ ਦੈਨਿਕ ਸਵੇਰਾ ਟੀਵੀ ਚੰਡੀਗੜ੍ਹ